ਬਹੁਤ ਸਵਾਗਤ ਹੈ ਜੀ ਦੁਨੀਆ ਭਰ ਦੇ ਪੰਜਾਬੀਆਂ ਦਾ। ਮੈਂ ਹਾਂ surinder dalla, ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਰਾਜੀਵ ਭਾਸਕਰ ਜੀ। ਭਾਸਕਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ dalla ਸਾਹਿਬ।
ਭਾਸਕਰ ਸਾਹਿਬ, ਅੰਮ੍ਰਿਤਪਾਲ ਸਿੰਘ ਦੇ ਚੋਣ ਲੜਨ ਦੇ ਐਲਾਨ ਤੋਂ ਬਾਅਦ ਉਹਨਾਂ ਦੇ ਪਰਿਵਾਰ ਨੇ ਐਲਾਨ ਕਰਤਾ, ਪੰਜਾਬ ਦੇ ਸਿਆਸੀ ਸਮੀਕਰਨ ਬੜੇ ਦਿਲਚਸਪ ਤਰੀਕੇ ਨਾਲ ਬਦਲ ਸਕਦੇ। ਸੁਖਪਾਲ ਖਹਿਰਾ ਬਾਰੇ ਮੰਨਿਆ ਜਾ ਰਿਹਾ ਹੈ ਕਿ ਉਹ ਪ੍ਰਚਾਰ ਕਰ ਸਕਦੇ ਨੇ ਅੰਮ੍ਰਿਤਪਾਲ ਦਾ। ਰਾਜਾ ਵੜਿੰਗ ਕੀ ਕਰਨਗੇ? ਅਗਰ ਸੁਖਪਾਲ ਖਹਿਰਾ ਅੰਮ੍ਰਿਤਪਾਲ ਦਾ ਪ੍ਰਚਾਰ ਕਰਨ ਚਲੇ ਗਏ ਤੇ ਰਾਜਾ ਵੜਿੰਗ ਕੀ ਕਰਨਗੇ? ਰਾਜਾ ਵੜਿੰਗ ਨੇ ਤਾਂ ਡੀਜੀਪੀ ਨੂੰ ਚਿੱਠੀ ਲਿਖੀ ਸੀ ਜਦੋਂ ਅੰਮ੍ਰਿਤਪਾਲ ਦੀਆਂ ਸਰਗਰਮੀਆਂ ਬਹੁਤ ਵਧੀਆ ਸੀ ਵਧੀਆ ਸੀ। ਅਕਾਲੀ ਦਲ ਕੀ ਕਰੂਗਾ? ਅਕਾਲੀ ਦਲ ਸਮਰਥਨ ਕਰੂਗਾ? ਅਗਰ ਅਕਾਲੀ ਦਲ ਅੰਮ੍ਰਿਤਪਾਲ ਦਾ ਸਮਰਥਨ ਕਰ ਦਿੰਦਾ, ਮੇਰੀ ਨਜ਼ਰ 'ਚ ਮੁਕਾਬਲਾ ਸਿੱਧਾ ਸਿੱਧਾ aam aadmi ਪਾਰਟੀ ਔਰ ਅੰਮ੍ਰਿਤਪਾਲ ਦੇ ਵਿਚਾਲੇ ਬਣ ਸਕਦਾ ਹੈ, ਜੇ ਪਿਛਲੀ ਵਾਰ ਦਾ ਇਤਿਹਾਸ ਦੇਖੀਏ। ਆਪਾਂ ਉਹਦੀ ਵੀ ਗੱਲ ਕਰਦੇ ਹਾਂ। ਹੁਣ congress ਅੱਜ ਚੀਫ ਇਲੈਕਸ਼ਨ ਕਮੇਟੀ ਦੀ meeting ਕਰ ਰਹੀ ਹੈ, ਸੈਂਟਰਲ ਇਲੈਕਸ਼ਨ ਕਮੇਟੀ ਦੀ meeting ਕਰ ਰਹੀ ਹੈ। ਅੱਜ ਨਾਮ ਤੈਅ ਕਰਨ ਵਾਲੀ ਹੈ ਔਰ ਅੱਜ ਸੂਚੀ ਆਉਣ ਦੀ ਪੂਰੀ ਉਮੀਦ ਹੈ। ਕੱਲ ਚੋਣਾਂ ਹੋ ਗਈਆਂ, ਅਠਾਸੀ ਸੀਟਾਂ ਤੇ ਵਿਹਲੀ ਹੋ ਗਈ congress ਔਰ ਦੂਜੀਆਂ ਪਾਰਟੀਆਂ। ਇਹ ਬਹੁਤ ਦਿਲਚਸਪ ਪਹਿਲੂ ਬਣੂਗਾ। ਇਹਦੇ ਨਾਲ ਨਾਲ ਭਾਰਤੀ ਜਨਤਾ ਪਾਰਟੀ ਅਗਰ ਅੰਮ੍ਰਿਤਪਾਲ ਮੈਦਾਨ ਚ ਆਉਂਦੇ ਨੇ ਤੇ ਖਡੂਰ ਸਾਹਿਬ ਚ ਭਾਰਤੀ ਜਨਤਾ ਪਾਰਟੀ ਦੀ ਸਥਿਤੀ ਔਰ ਪੂਰੇ punjab ਚ ਅਕਾਲੀ ਦਲ ਦੀ ਸਥਿਤੀ, ਕਿਉਂਕਿ ਅੰਮ੍ਰਿਤਪਾਲ ਦਾ ਵਿਰੋਧ ਲਗਾਤਾਰ bjp ਨੇ ਕੀਤਾ ਹੈ, aam aadmi ਪਾਰਟੀ ਨੇ ਕੀਤਾ ਹੈ, congress ਦੇ ਲੀਡਰਾਂ ਨੇ ਵੀ ਕੀਤਾ ਹੈ। ਸੋ punjab 'ਚ ਜਿਹੜੀਆਂ ਚੋਣਾਂ ਨੇ ਉਹਨਾਂ ਦੇ ਮੁੱਦੇ ਬਦਲ ਸਕਦੇ ਨੇ ਅੰਮ੍ਰਿਤਪਾਲ ਸਿੰਘ ਦੀ ਉਮੀਦਵਾਰੀ ਦੇ ਨਾਲ। ਸਿਮਰਨਜੀਤ ਸਿੰਘ ਮਾਨ ਕੀ ਖੁੱਲਾ ਸਮਰਥਨ ਕਰਨਗੇ ਜਿਹਦੀ ਉਮੀਦ ਹੈ, ਉਹਦੇ ਨਾਲ ਸੰਗਰੂਰ 'ਚ ਵੀ ਵੋਟਾਂ ਦਾ ਫਰਕ ਪਏਗਾ ਅਗਰ ਖਹਿਰਾ ਵੀ ਸਮਰਥਨ ਕਰਦੇ ਨੇ, ਸਿਮਰਨਜੀਤ ਮਾਨ ਵੀ ਸਮਰਥਨ ਕਰਦੇ ਨੇ। ਅਕਾਲੀ ਦਲ ਦੀ ਸਥਿਤੀ ਵੀ ਤੁਹਾਡੇ ਤੋਂ ਮੈਂ ਸਮਝੂੰਗਾ। ਭਾਸਕਰ ਸਾਹਿਬ, ਸਭ ਤੋਂ ਪਹਿਲਾਂ ਅੰਮ੍ਰਿਤਪਾਲ ਦੇ ਪਰਿਵਾਰ ਨੇ ਐਲਾਨ ਕੀਤਾ ਅੰਮ੍ਰਿਤਪਾਲ ਚੋਣ ਲੜੇਗਾ। ਖਡੂਰ ਸਾਹਿਬ ਦੇ ਜਿਹੜੇ ਚੋਣ ਸਮੀਕਰਨ ਨੇ ਕਿਵੇਂ ਬਣਨਗੇ? ਪਿਛਲੀ ਵਾਰੀ ਬੀਬੀ ਪਰਮਜੀਤ kaur ਖਾਲੜਾ ਜਦੋਂ ਖਡੂਰ ਸਾਹਿਬ ਤੋਂ ਚੋਣ ਲੜੇ, ਉਹਨਾਂ ਨੂੰ ਦੋ ਲੱਖ ਚੌਦਾਂ ਹਜ਼ਾਰ ਚਾਰ ਸੌ ਉਣਾਨਵੇਂ ਵੋਟਾਂ ਪਈਆਂ, ਵੀਹ ਦਸ਼ਮਲਵ ਪੰਜ ਪਰਸੈਂਟ ਵੋਟਾਂ। ਉਹ ਖੜੇ ਸੀ punjab ਏਕਤਾ ਪਾਰਟੀ, ਸੁਖਪਾਲ ਸਿੰਘ ਖਹਿਰਾ ਉਹਨਾਂ ਦੀ ਪਾਰਟੀ ਸੀ। ਜਸਬੀਰ ਗਿੱਲ ਡਿੰਪਾ ਨੂੰ ਵੋਟਾਂ ਪਈਆਂ ਚਾਰ ਲੱਖ ਉਨਾਹਠ ਹਜ਼ਾਰ, ਬੀਬੀ ਜਗੀਰ kaur ਨੂੰ ਪਈਆਂ ਤਿੰਨ ਲੱਖ ਉੱਨੀ ਹਜ਼ਾਰ ਇੱਕ ਸੌ ਸੈਂਤੀ, ਪਰਮਜੀਤ kaur ਖਾਲੜਾ ਨੂੰ ਜਿਵੇਂ ਮੈਂ ਦੱਸਿਆ ਦੋ ਲੱਖ ਚੌਦਾਂ ਹਜ਼ਾਰ ਔਰ ਮਨਜਿੰਦਰ ਸਿੰਘ sidhu aam aadmi ਪਾਰਟੀ ਦੇ ਤੇਰਾਂ ਹਜ਼ਾਰ ਛੇ ਸੌ ਛਪੰਜਾ। ਸਿੱਧਾ ਸਿੱਧਾ ਮਸਲਾ ਹੈ। ਅਗਰ ਪਿਛਲੀ ਵਾਰੀ ਅਕਾਲੀ ਦਲ ਔਰ ਪਰਮਜੀਤ kaur ਖਾਲੜਾ ਦੀਆਂ ਵੋਟਾਂ ਇਕੱਠੀਆਂ ਕਰ ਲੈਂਦੇ ਤੇ ਬੀਬੀ ਪਰਮਜੀਤ kaur ਖਾਲੜਾ ਜਿੱਤ ਸਕਦੇ ਸੀ। ਇਹ ਸਥਿਤੀ ਪਿਛਲੇ ਅੰਕੜਿਆਂ ਦੀ ਹੈ। ਇਸ ਵਾਰ ਅਗਰ ਅਕਾਲੀ ਦਲ ਅੰਮ੍ਰਿਤਪਾਲ ਸਿੰਘ ਦਾ ਸਮਰਥਨ ਕਰਦਾ ਹੈ ਤੇ ਜੇ ਸਿਮਰਨਜੀਤ ਸਿੰਘ ਮਾਨ ਵੀ ਸਮਰਥਨ ਕਰ ਦਿੰਦੇ ਨੇ ਤੇ ਫਿਰ ਮੁਕਾਬਲਾ ਤੁਸੀਂ ਖਡੂਰ ਸਾਹਿਬ 'ਚ ਕਿਵੇਂ ਵੇਖਦੇ ਹੋ?
ਜਿੱਥੇ ਤੱਕ ਅੰਮ੍ਰਿਤਪਾਲ ਉਹਨਾਂ ਦੀ ਗੱਲ ਹੈਗੀ ਹੈ, ਸਭ ਤੋਂ ਪਹਿਲੇ ਅਸੀਂ ਆਪਣੇ ਪ੍ਰੋਗਰਾਮ ਦੇ ਵਿੱਚ ਇਹ ਗੱਲ ਕੀਤੀ ਸੀ ਕਿ ਅੰਮ੍ਰਿਤਪਾਲ ਲੜ ਸਕਦੇ ਨੇ ਚੋਣਾਂ। ਮੇਰੇ ਖਿਆਲ ਨਾਲ ਦਸ ਦਿਨ ਤੋਂ ਵੱਧ ਟਾਈਮ ਹੋ ਚੁੱਕਿਆ। ਉਸ ਤੋਂ ਬਾਅਦ ਕਦੀ ਹਾਂ ਕਦੀ ਨਾ, ਕਦੀ ਹਾਂ ਕਦੀ ਨਾ, ਤੇ ਫਾਈਨਲ ਹੁਣ ਹਾਂ ਆ ਗਈ ਆ, ਜਦ ਉਹਨਾਂ ਦੀ ਮਾਤਾ ਨੇ ਪ੍ਰੈਸ ਕਾਨਫਰੰਸ ਕਰਕੇ ਇਸ ਗੱਲ ਦਾ ਐਲਾਨ ਕਰਤਾ ਕਿ ਅੰਮ੍ਰਿਤਪਾਲ ਚੋਣ ਲੜੇਗਾ ਔਰ ਆਜ਼ਾਦ ਉਮੀਦਵਾਰ ਵਜੋਂ ਉਹ ਚੋਣ ਲੜੇਗਾ। ਉਸ ਤੋਂ ਬਾਅਦ ਸਿਆਸੀ ਸਮੀਕਰਨ ਨਾ ਸਿਰਫ ਖਡੂਰ ਸਾਹਿਬ ਸੀਟ ਦੇ ਉੱਤੇ ਬਲਕਿ ਪੂਰੇ ਪੰਜਾਬ ਦੀ ਸੀਟਾਂ ਦੇ ਉੱਤੇ ਬਦਲਦੇ ਹੋਏ ਨਜ਼ਰ ਆ ਰਹੇ ਨੇ। ਔਰ ਖਾਸ ਕਰਕੇ ਅਕਾਲੀ ਦਲ ਦੀ ਗੱਲ ਕਰੀਏ, ਅਕਾਲੀ ਦਲ ਨੇ ਆਪਣੇ ਬਾਰਾਂ ਕੈਂਡੀਡੇਟ ਐਲਾਨ ਦਿੱਤੇ, ਤੇਰ੍ਹਵੀਂ ਸੀਟ ਖਡੂਰ ਸਾਹਿਬ ਦੇ ਉੱਤੇ ਫਿਲਹਾਲ ਉਹਨਾਂ ਨੇ ਆਪਣਾ ਕੈਂਡੀਡੇਟ ਨਹੀਂ ਐਲਾਨਿਆ। ਹੁਣ ਅੰਮ੍ਰਿਤਪਾਲ ਦੇ ਇਸ ਫੈਸਲੇ ਤੋਂ ਬਾਅਦ ਕੀ ਅਕਾਲੀ ਦਲ ਆਪਣਾ ਕੈਂਡੀਡੇਟ ਐਲਾਨੇਗਾ, ਕੀ ਅੰਮ੍ਰਿਤਪਾਲ ਨੂੰ ਹੀ ਸਪੋਰਟ ਕਰਕੇ ਆਪਣੇ ਕੈਂਡੀਡੇਟ ਨੂੰ ਵਿਡਰਾ ਯਾਨੀ ਐਲਾਨ ਹੀ ਨਾ ਕਰੇ ਉਹ? ਹੁਣ ਇਹ ਸਥਿਤੀ ਬਣੀ ਹੋਈ ਹੈ। ਔਰ ਅੱਜ ਇਹ ਵੀ ਉਮੀਦ ਹੈ ਕਿ ਮਾਤਾ ਜਿਹੜੀ ਅੰਮ੍ਰਿਤ ਕੋਲ ਅੰਮ੍ਰਿਤਪਾਲ ਉਹਨਾਂ ਦੀ ਹੈਗੀ ਹੈ, ਉਹ ਵੀ ਇੱਕ ਦੁਬਾਰਾ ਪ੍ਰੈਸ ਕਾਨਫਰੰਸ ਕਰਕੇ ਸਾਰੇ ਦਲਾਂ ਨੂੰ ਸਾਰੇ ਦਲਾਂ ਨੂੰ ਅਪੀਲ ਕਰ ਸਕਦੀ ਹੈ ਔਰ ਬੰਦੀ ਸਿੰਘਾਂ ਦੇ ਮੁੱਦੇ ਤੇ, ਹੋਰ ਮੁੱਦੇ ਤੇ, ਸਿੱਖਾਂ ਦੇ ਮੁੱਦੇ ਤੇ, ਜਿਨ੍ਹਾਂ ਮੁੱਦਿਆਂ ਦੇ ਉੱਤੇ ਅਕਾਲੀ ਦਲ ਕਹਿੰਦਾ ਅਸੀਂ ਭਾਜਪਾ ਦੇ ਨਾਲ ਅਲਾਈਅੰਸ ਹੀ ਨਹੀਂ ਕੀਤਾ, ਕਿਉਂਕਿ ਅਸੀਂ ਉਹ ਮੁੱਦੇ ਜਿਨ੍ਹਾਂ ਮੁੱਦਿਆਂ ਦੇ ਉੱਤੇ ਭਾਜਪਾ ਨੋਨ ਕਮਿਟਡ ਸੀ, ਇਹੀ ਵਜ੍ਹਾ ਸੀਗੀ ਕਿ ਅਸੀਂ ਭਾਜਪਾ ਦੇ ਨਾਲ ਅਲਾਈਅੰਸ ਨਹੀਂ ਕੀਤਾ।
ਬਲਵਿੰਦਰ ਕੌਰ ਜੀ।
ਹੁਣ ਉਹਨਾਂ ਮੁੱਦਿਆਂ ਦੇ ਉੱਤੇ ਜੇ ਮਾਤਾ ਸਮਰਥਨ ਮੰਗੇਗੀ ਤੇ ਅਕਾਲੀ ਦਲ ਕਿਸ ਤਰੀਕੇ ਨਾਲ ਮਾਤਾ ਨੂੰ ਯਾਨੀ ਅੰਮ੍ਰਿਤ ਕੌਰ ਅੰਮ੍ਰਿਤਪਾਲ ਉਹਨਾਂ ਦੀ ਮਾਤਾ ਨੂੰ ਕਿੱਦਾਂ ਉਹ ਮਨਾ ਕਰਨਗੇ? ਅਕਾਲੀ ਦਲ ਵਾਸਤੇ ਤੇ ਬਹੁਤ ਇੱਕ ਅਜੀਬ ਜਿਹੀ ਸਥਿਤੀ ਬਣੀ ਹੋਈ ਹੈ। ਚਲੋ ਅਕਾਲੀ ਦਲ ਇਸ ਮਾਮਲੇ ਦੇ ਵਿੱਚ ਫੈਸਲਾ ਲੈ ਸਕਦਾ ਕਿਉਂਕਿ ਉਹਨਾਂ ਨੇ ਫਿਲਹਾਲ ਖਡੂਰ ਸਾਹਿਬ ਦੇ ਵਿੱਚ ਆਪਣਾ ਕੈਂਡੀਡੇਟ ਐਲਾਨ ਨਹੀਂ ਕੀਤਾ, ਪਰ ਜਦ ਉਹ ਅੰਮ੍ਰਿਤਪਾਲ ਉਹਨਾਂ ਨੂੰ ਸਪੋਰਟ ਕਰਨਗੇ ਤੇ ਉਹਦਾ ਅਸਰ ਬਾਕੀ ਦੀ ਬਾਰਾਂ ਸੀਟਾਂ ਦੇ ਉੱਤੇ ਕੀ ਪਏਗਾ, ਇਹ ਵੀ ਬੜਾ ਦੇਖਣ ਵਾਲੀ ਗੱਲ ਹੈ। ਇਹ ਵੀ ਹੋ ਸਕਦਾ ਕਿ ਜਿਸ ਤਰੀਕੇ ਨਾਲ ਸਿਮਰਨਜੀਤ ਸਿੰਘ ਮਾਨ ਉਹਨਾਂ ਨੂੰ ਸੰਗਰੂਰ ਦੇ ਵਿੱਚ ਬੜਾ ਵੱਡਾ ਹੁੰਗਾਰਾ ਜਿਮਨੀ ਚੋਣਾਂ ਦੇ ਵਿੱਚ ਮਿਲਿਆ ਸੀ, ਐਦਾਂ ਦਾ ਹੁੰਗਾਰਾ ਅਕਾਲੀ ਦਲ ਨੂੰ ਮਿਲ ਜਾਏ। ਇਹ ਵੀ ਹੋ ਸਕਦਾ ਕਿ ਸ਼ਹਿਰੀ ਵੋਟ ਜਿਹੜੇ ਅਕਾਲੀ ਦਲ ਆਸ ਕਰਦਾ ਹੈ ਕਿ ਕੁਝ ਪਰਸੈਂਟ ਉਹਨਾਂ ਨੂੰ ਪੈਣਗੀਆਂ, ਉਹਦੇ ਵਿੱਚ ਬਹੁਤ ਵੱਡਾ ਘਾਟਾ ਸਹਿਨ ਕਰਨਾ ਪਿਆ ਅਕਾਲੀ ਦਲ ਨੂੰ। ਔਰ ਦੂਜੇ ਪਾਸੇ ਮੋਡਰੇਟ ਸਿੱਖ ਜਿਹੜੇ ਘੱਟ ਤੋਂ ਘੱਟ ਗਰਮ ਦਲੀਆਂ ਨੂੰ ਸਪੋਰਟ ਨਹੀਂ ਕਰਦੇ, ਤੇ ਉਹ ਵੀ ਕਿਸੇ ਨਾ ਕਿਸੇ ਜਗ੍ਹਾ ਦੂਜੇ ਪਾਸੇ ਨਾ ਤੁਰਨਾ ਸ਼ੁਰੂ ਕਰ ਦੇਣ। ਅਕਾਲੀ ਦਲ ਵਾਸਤੇ ਇਹ ਖਤਰਾ ਬਣਿਆ ਹੋਇਆ ਹੈ। ਲੇਕਿਨ ਪਹਿਲੇ ਆਪਾਂ ਖਡੂਰ ਸਾਹਿਬ ਦੇ ਸਮੀਕਰਨ ਨੂੰ ਡਿਸਕਸ ਕਰਦੇ ਹਾਂ। ਸਿਮਰਨਜੀਤ ਸਿੰਘ ਮਾਨ ਉਹਨਾਂ ਦੀ ਪਾਰਟੀ ਅਕਾਲੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਉੱਥੋਂ ਕੈਂਡੀਡੇਟ ਐਲਾਨ ਦਿੱਤਾ ਹੈ। ਕੁਝ ਗੱਲਾਂ ਐਦਾਂ ਦੀ ਵੀ ਚੱਲ ਰਹੀ ਹੈ ਕਿ ਉਹ ਆਪਣੇ ਕੈਂਡੀਡੇਟ ਨੂੰ ਵਿਡਰਾ ਕਰਨ ਵਾਸਤੇ ਤਿਆਰ ਨੇ, ਔਰ ਉਸ ਕੈਂਡੀਡੇਟ ਨਾਲ ਵੀ ਜਦ ਗੱਲ ਹੁੰਦੀ ਹੈ ਉਹ ਵੀ ਕਹਿੰਦੇ ਨੇ ਕਿ ਜੇ ਮੈਨੂੰ ਹੁਕਮ ਆਏਗਾ ਤੇ ਮੈਂ ਆਪਣੇ ਕੈਂਡੀਡੇਚਰ ਨੂੰ ਅੰਮ੍ਰਿਤਪਾਲ ਦੇ ਸਪੋਰਟ ਦੇ ਵਿੱਚ ਵਿਡਰਾ ਕਰ ਸਕਦਾ। ਹੁਣ ਬਚੀਆਂ ਬਾਕੀ ਦੋ ਪਾਰਟੀਆਂ, ਜਿਹੜੀ ਮੁੱਖ ਤੌਰ ਤੇ aam aadmi ਪਾਰਟੀ ਜਿਹਦੇ ਲਾਲਜੀਤ ਭੁੱਲਰ ਉਹਨਾਂ ਆਲਰੇਡੀ ਮੈਦਾਨ ਦੇ ਵਿੱਚ ਹੈ, ਔਰ ਉਸ ਤੋਂ ਇਲਾਵਾ congress ਦਾ ਜਿਹੜਾ ਵੀ ਕੈਂਡੀਡੇਟ ਆਏਗਾ, ਭਾਵੇਂ ਉਹ ਰਾਣਾ ਗੁਰਜੀਤ ਸਿੰਘ ਉਹਨਾਂ ਦਾ ਪੁੱਤਰ ਆਏ ਜਾਂ ਖੁਦ ਆਉਣ, ਜਾਂ ਫਿਰ ਕੁਲਬੀਰ ਜੀਰਾ ਉਹਨਾਂ ਦਾ ਜਿਸ ਤਰੀਕੇ ਨਾਲ ਨਾਂ ਚੱਲ ਰਿਹਾ ਸੀ, ਉਹਨਾਂ ਵਾਸਤੇ ਵੀ ਕੋਈ ਚੰਗੀ ਸੌਖੀ ਸੀਟ ਨਹੀਂ ਰਹਿ ਗਈ। ਜਸਵੀਰ ਡਿੰਪਾ ਉਹਨਾਂ ਜਿਸ ਤਰੀਕੇ ਨਾਲ ਤੁਸੀਂ ਦੱਸਿਆ ਕਿ ਪਿਛਲੀ ਵਾਰ ਸਾਢੇ ਚਾਰ ਲੱਖ ਦੇ ਕਰੀਬ ਵੋਟ ਲੈ ਗਏ ਸੀਗੇ, ਉਹ ਪਰਿਸਥਿਤੀਆਂ ਤਦ ਸੀਗੀ ਜਦ ਸੁਖਪਾਲ ਸਿੰਘ ਖਹਿਰਾ ਉਹਨਾਂ ਦੀ ਪਾਰਟੀ ਜਿਹੜੀ ਉਹਨਾਂ ਨੇ ਉਹਨਾਂ ਦਿਨਾਂ ਦੇ ਵਿੱਚ ਬਣਾਈ ਸੀ, ਉੱਥੋਂ ਬੀਬੀ ਖਾਲੜਾ ਚੋਣ ਲੜ ਰਹੀ ਸੀ ਔਰ ਉਹ ਦੋ ਲੱਖ ਤੋਂ ਵੱਧ ਵੋਟ ਲੈ ਗਈ ਸੀਗੀ। ਐਦਾਂ ਦੇ ਹਾਲਾਤ ਦੇ ਵਿੱਚ ਖਡੂਰ ਸਾਹਿਬ ਦੇ ਸਮੀਕਰਨ ਸਾਰੀ ਤੇਰਾਂ ਸੀਟਾਂ ਨੂੰ ਇੱਕ ਤਰੀਕੇ ਨਾਲ ਅਫੈਕਟ ਕਰ ਸਕਦੇ ਆ, ਉਹ ਵੀ ਖਾਸ ਕਰਕੇ ਤਦ ਤੁਸੀਂ ਇਹ ਦੇਖੋ ਕਿ ਚਲੋ ਅਕਾਲੀ ਦਲ ਦੇ ਉੱਤੇ ਕੀ ਇੰਪੈਕਟ ਪਏਗਾ, aam aadmi ਪਾਰਟੀ ਦੇ ਕੀ ਪਏਗਾ, congress ਦੇ ਉੱਤੇ ਕੀ ਪਏਗਾ, ਇਹ ਤੇ ਗੱਲਾਂ ਚੱਲਦੀਆਂ ਰਹਿਣਗੀਆਂ। ਲੇਕਿਨ ਸੁਖਪਾਲ ਸਿੰਘ ਖਹਿਰਾ ਉਹਨਾਂ ਨੂੰ ਕੱਲ੍ਹ ਪੱਤਰਕਾਰਾਂ ਨੇ ਜਦ ਪੁੱਛਿਆ ਕਿ ਤੁਸੀਂ ਅੰਮ੍ਰਿਤਪਾਲ ਨੂੰ ਸਪੋਰਟ ਕਰੋਗੇ ਜੇ ਉਹ ਇੰਡੀਪੈਂਡੈਂਟ ਇਲੈਕਸ਼ਨ ਲੜਦਾ ਉੱਥੋਂ ਖਡੂਰ ਸਾਹਿਬ ਤੋਂ, ਕਹਿੰਦੇ ਉਹਦੇ ਵਾਸਤੇ ਮੈਂ ਕੈਂਪੇਨ ਵਾਸਤੇ ਵੀ ਜਾਊਂਗਾ। ਹੁਣ ਐਦਾਂ ਦੀ ਸਥਿਤੀ ਦੇ ਵਿੱਚ ਇਹ ਸਟੈਂਡ congress ਦਾ ਹੋਏਗਾ ਜਾਂ ਫਿਰ ਸੁਖਪਾਲ ਸਿੰਘ ਖਹਿਰਾ ਉਹਨਾਂ ਦਾ ਪਰਸਨਲ ਸਟੈਂਡ ਹੋਏਗਾ? ਜਦ ਉਹ ਅੰਮ੍ਰਿਤਪਾਲ ਉਹਨਾਂ ਨੂੰ ਪਿਛਲੇ ਦਿਨਾਂ ਦੇ ਵਿੱਚ ਆਪਣੇ ਘਰ ਰੱਖੀ ਹੋਈ ਰੈਲੀ ਦੇ ਵਿੱਚ ਸਪੋਰਟ ਕਰ ਰਹੇ ਸੀ ਤੇ ਉਹਨਾਂ ਨੇ ਉਚੇਚੇ ਤੌਰ ਤੇ ਕਿਹਾ ਸੀਗਾ ਕਿ ਉਹਨਾਂ ਦੀ ਪਾਰਟੀ ਦਾ ਸਟੈਂਡ ਭਾਵੇਂ ਜੋ ਮਰਜ਼ੀ ਕੋਈ ਹੋਏ, ਲੇਕਿਨ ਉਹਨਾਂ ਦਾ ਪਰਸਨਲ ਸਟੈਂਡ ਅੰਮ੍ਰਿਤਪਾਲ ਦੇ ਪੱਖ ਵਿੱਚ ਹੈਗਾ। ਯਾਨੀ ਆਪਣੇ ਪਰਸਨਲ ਸਟੈਂਡ ਤੋਂ ਉੱਤੇ ਖੜੇ ਹੋ ਕੇ ਜੇ ਸੁਖਪਾਲ ਸਿੰਘ ਖਹਿਰਾ ਉਹਨਾਂ ਅੰਮ੍ਰਿਤਪਾਲ ਦਾ ਸਮਰਥਨ ਕਰਨ ਵਾਸਤੇ ਕੈਂਪੇਨ ਕਰਦੇ ਨੇ ਖਡੂਰ ਸਾਹਿਬ, ਤੇ congress ਦੇ ਅਫੀਸ਼ੀਅਲ ਕੈਂਡੀਡੇਟ ਨੂੰ ਵੀ ਤੇ ਇਸ ਗੱਲ ਦੇ ਉੱਤੇ ਇਤਰਾਜ਼ ਹੋਏਗਾ। ਔਰ ਸੁਖਪਾਲ ਸਿੰਘ ਖਹਿਰਾ ਉਹਨਾਂ ਨੂੰ ਇਸ ਗੱਲ ਦਾ ਕਿੰਨਾ ਕੁ ਫਾਇਦਾ ਹੋਏਗਾ, ਕਿਉਂਕਿ ਡਾਇਰੈਕਟ ਫਾਇਦਾ ਉੱਥੇ ਸਿਮਰਨਜੀਤ ਸਿੰਘ ਮਾਨ ਉਹਨਾਂ ਨੂੰ ਮਿਲਦਾ ਨਜ਼ਰ ਆਏਗਾ। ਜੇ ਕਹੀਏ ਆਪਾਂ ਸੁਖਪਾਲ ਸਿੰਘ ਖਹਿਰਾ ਉਹਨਾਂ ਨੂੰ ਵੀ ਇਸ ਗੱਲ ਦਾ ਕੋਈ ਫਾਇਦਾ ਹੋ ਸਕਦਾ ਹੈ, ਤੇ ਵੋਟਾਂ ਦੀ ਵੰਡ ਹੋ ਜਾਏਗੀ ਸਿਮਰਨਜੀਤ ਸਿੰਘ ਮਾਨ ਔਰ ਸੁਖਪਾਲ ਸਿੰਘ ਖਹਿਰਾ ਇੱਕ ਪਾਰਟਿਕੂਲਰ ਸੈਕਸ਼ਨ ਦੀ, ਤੇ ਉਹਦੇ ਵਿੱਚ ਦੋਨੋਂ ਦੋਨੋਂ ਕੈਂਡੀਡੇਟਸ ਨੂੰ ਸੰਗਰੂਰ ਦੇ ਵਿੱਚ ਘਾਟਾ ਹੋ ਸਕਦਾ ਹੈ ਤੇ ਤੀਜਾ aam aadmi ਪਾਰਟੀ ਦਾ ਕੈਂਡੀਡੇਟ ਉੱਥੇ ਇੱਕ ਤਰੀਕੇ ਨਾਲ ਅੱਗੇ ਵਧ ਸਕਦਾ ਹੈ। ਇਹ ਸਾਰੇ ਸਮੀਕਰਨਾਂ ਦੇ ਵਿੱਚ ਹੁਣ ਖਡੂਰ ਸਾਹਿਬ ਤੋਂ ਐਲਾਨ ਅੰਮ੍ਰਿਤਪਾਲ ਉਹਨਾਂ ਦਾ, ਔਰ ਉਸ ਤੋਂ ਬਾਅਦ ਸਾਰੀ ਪਾਰਟੀਆਂ ਆਪਣੇ ਆਪ ਨੂੰ ਅਸਹਿਜ ਮਹਿਸੂਸ ਕਰ ਰਹੀਆਂ ਕਿ ਆਪਾਂ ਕਰੀਏ ਕੀ। ਜੇ ਸੁਖਪਾਲ ਸਿੰਘ ਖਹਿਰਾ ਪਾਰਟੀ ਲਾਈਨ ਤੋਂ ਵੱਖਰੇ ਜਾ ਕੇ ਇਸ ਤਰ੍ਹਾਂ ਦਾ ਕੈਂਪੇਨ ਕਰਦਾ ਹੈ, ਤੇ ਫਿਰ ਸੁਖਪਾਲ ਸਿੰਘ ਖਹਿਰਾ ਜੋ ਕਿ ਹੁਣ ਕੈਂਡੀਡੇਟ ਬਣ ਚੁੱਕੇ ਨੇ congress ਦੇ ਸੰਗਰੂਰ ਤੋਂ, ਉਹਨਾਂ ਦੇ ਖਿਲਾਫ ਕੋਈ ਇਨਡਿਸਿਪਲਿਨ ਦਾ ਐਕਸ਼ਨ ਲਏਗੀ congress? ਯਾਨੀ ਇਹ ਸਾਰੀ ਸਥਿਤੀਆਂ ਦੇ ਵਿੱਚ ਆਉਣ ਵਾਲੇ ਟਾਈਮ ਵਿੱਚ ਪੰਜਾਬ ਦੇ ਇਲੈਕਸ਼ਨ ਦੇ ਵਿੱਚ ਇੱਕ ਹੋਰ ਵੱਡਾ ਇੰਟਰਸਟਿੰਗ ਮੋੜ ਆਉਣ ਵਾਲਾ।
ਤੁਸੀਂ ਰਾਜਾ ਵੜਿੰਗ ਉਹਨਾਂ ਦੀਆਂ ਚਿੰਤਾਵਾਂ ਵਧਾ ਦਿੱਤੀਆਂ ਭਾਸਕਰ ਸਾਹਿਬ, ਅਨੁਸ਼ਾਸਨ ਦੀ ਗੱਲ ਕਰਕੇ। ਰਾਜਾ ਵੜਿੰਗ ਨੇ ਤਾਂ ਡੀਜੀਪੀ ਨੂੰ ਚਿੱਠੀ ਲਿਖੀ ਸੀ ਅੰਮ੍ਰਿਤਪਾਲ ਦੇ ਮਾਮਲੇ ਤੇ, ਔਰ ਜੇ ਸੁਖਪਾਲ ਖਹਿਰਾ ਪ੍ਰਚਾਰ ਕਰਨ ਚਲੇ ਗਏ ਅੰਮ੍ਰਿਤਪਾਲ ਦਾ, ਤੁਹਾਡੀ ਗੱਲ ਬਿਲਕੁਲ ਠੀਕ ਹੈ, ਜਿਹੜਾ ਖਡੂਰ ਸਾਹਿਬ ਤੋਂ congress ਦਾ ਕੈਂਡੀਡੇਟ ਹੋਏਗਾ ਉਹ ਕਿਵੇਂ ਬਰਦਾਸ਼ਤ ਕਰੇਗਾ? ਫਿਰ ਰਾਜਾ ਵੜਿੰਗ ਕੀ ਕਰਨਗੇ? ਕੀ ਸੁਖਪਾਲ ਖਹਿਰਾ ਨੂੰ ਅਨੁਸ਼ਾਸਨ ਦਾ ਨੋਟਿਸ ਭੇਜਣਗੇ? ਚਲੋ, ਇਹਦਾ ਮਤਲਬ ਇਹ ਹੈ ਕਿ ਹੁਣ ਪੰਜਾਬ ਦੀ ਜਿਹੜੀ ਹੌਟ ਸੀਟ ਹੈ ਉਹ ਮੁੜ ਤੋਂ ਤਬਦੀਲ ਹੋ ਰਹੀ ਹੈ, ਉਹ ਬਣ ਰਹੀ ਹੈ ਖਡੂਰ ਸਾਹਿਬ। ਔਰ ਅਕਾਲੀ ਦਲ ਦੇ ਪੱਖੋਂ, ਅਕਾਲੀ ਦਲ ਦੇ ਨਜ਼ਰੀਏ ਤੋਂ ਕਿਸ ਤਰ੍ਹਾਂ ਦੀ ਚਰਚਾ ਹੈ, ਕਿਸ ਤਰ੍ਹਾਂ ਦੀਆਂ ਸੰਭਾਵਨਾਵਾਂ ਨੇ, ਬਿਕਰਮ ਮਜੀਠੀਏ ਦਾ ਕੀ ਰਿਐਕਸ਼ਨ ਹੈ, ਅਗਰ ਕੋਈ ਰਿਐਕਸ਼ਨ ਆਇਆ?
ਦੇਖੋ, ਬਿਕਰਮਜੀਤ ਮਜੀਠੀਆ ਉਹਨਾਂ ਦਾ ਫਿਲਹਾਲ ਕੋਈ ਰਿਐਕਸ਼ਨ ਹਜੇ ਤੱਕ ਆਇਆ ਤੇ ਨਹੀਂ, ਲੇਕਿਨ ਇਸ ਮੁੱਦੇ ਦੇ ਉੱਤੇ ਕਈ ਰਿਐਕਸ਼ਨ ਦੇ ਚੁੱਕੇ ਨੇ, ਕਿਉਂਕਿ ਸਾਡੇ ਸੂਤਰ ਦੱਸਦੇ ਨੇ ਕਿ ਬਿਕਰਮਜੀਤ ਸਿੰਘ ਮਜੀਠੀਆ ਉਹਨਾਂ ਵੀ ਖਡੂਰ ਸਾਹਿਬ ਤੋਂ ਬਤੌਰ ਕੈਂਡੀਡੇਟ ਬਣਨਾ ਚਾਹੁੰਦੇ ਸੀਗੇ, ਪਰ ਹੁਣ ਅਕਾਲੀ ਦਲ ਨੇ ਉਹਨਾਂ ਨੂੰ ਟਿਕਟ ਕਿਉਂ ਨਹੀਂ ਐਲਾਨੀ, ਜਾਂ ਫਿਰ ਅਕਾਲੀ ਦਲ ਨੇ ਖਡੂਰ ਸਾਹਿਬ ਵਾਸਤੇ ਪਾਰਟਿਕੂਲਰਲੀ ਕੈਂਡੀਡੇਟ ਕਿਉਂ ਨਹੀਂ ਐਲਾਨਾ, ਇਹਦੇ ਪਿੱਛੇ ਅਸੀਂ ਜਦ ਪਹਿਲੇ ਵਾਲੇ ਰੀਜ਼ਨਸ ਨੂੰ ਦੇਖਦੇ ਹਾਂ ਤੇ ਉਹਦੇ ਵਿੱਚ ਇਹੀ ਲੱਗਦਾ ਹੈ ਕਿ ਵੀ ਉੱਥੇ ਆਦੇਸ਼ ਪ੍ਰਤਾਪ ਕੈਰੋਂ ਉਹਨਾਂ ਵੀ ਟਿਕਟ ਭਾਲਦੇ ਸੀ ਤੇ ਬਿਕਰਮਜੀਤ ਸਿੰਘ ਮਜੀਠੀਆ ਉਹਨਾਂ ਵੀ ਟਿਕਟ ਦੇ ਵਿੱਚ ਇੰਟਰਸਟਿਡ ਸੀਗੇ। ਇਹਨਾਂ ਦੋਨਾਂ ਦੇ ਵਿੱਚੋਂ ਪ੍ਰਧਾਨ ਸੁਖਬੀਰ ਸਿੰਘ badal ਉਹਨਾਂ ਵਾਸਤੇ ਡਿਸੀਜਨ ਫਾਈਨਲ ਲੈਣਾ ਥੋੜ੍ਹਾ ਜਿਹਾ ਔਖਾ ਲੱਗਦਾ ਹੈ ਕਿ ਵੀ ਜੇ ਸਾਲੇ ਨੂੰ ਖੁਸ਼ ਕਰੋ ਤੇ ਜੀਜਾ ਜੀ ਨਾਰਾਜ਼, ਤੇ ਜੀਜਾ ਜੀ ਨੂੰ ਖੁਸ਼ ਕਰੋ ਤੇ ਸਾਲਾ ਨਾਰਾਜ਼। ਐਦਾਂ ਦੀ ਸਥਿਤੀ ਦੇ ਵਿੱਚ ਤੇ ਅਕਾਲੀ ਦਲ ਦੇ ਪ੍ਰਧਾਨ ਫਸੇ ਹੋਏ ਸੀਗੇ, ਪਰ ਅੰਮ੍ਰਿਤਪਾਲ ਦੇ ਆਉਣ ਤੋਂ ਬਾਅਦ ਘੱਟ ਤੋਂ ਘੱਟ ਸੁਖਬੀਰ ਸਿੰਘ badal ਉਹਨਾਂ ਨੂੰ ਉਸ ਪੁਰਾਣੀ ਸਿਰਦਰਦੀ ਤੋਂ ਜ਼ਿਆਦਾ ਇੱਕ ਨਵੇਂ ਤਰੀਕੇ ਦੀ ਸਿਚੁਏਸ਼ਨ ਦੇ ਵਿੱਚ ਐਂਟਰ ਕਰਨਾ ਪਏਗਾ, ਜਿੱਥੇ ਅਕਾਲੀ ਦਲ ਦਾ ਲਿੱਤਾ ਹੋਇਆ ਫੈਸਲਾ ਉਹਨਾਂ ਦੇ ਇਲੈਕਸ਼ਨ ਨੂੰ, ਉਹਨਾਂ ਦੇ ਕੈਂਡੀਡੇਟਸ ਨੂੰ ਤੇਰਾਂ ਦੀ ਤੇਰਾਂ ਸੀਟਾਂ ਦੇ ਉੱਤੇ ਇੰਪੈਕਟ ਕਰੇਗਾ। ਉਹ ਐਡਵਰਸ ਇੰਪੈਕਟ ਵੀ ਕਰ ਸਕਦਾ ਹੈ, ਉਹ ਪੋਜ਼ਿਟਿਵ ਇੰਪੈਕਟ ਵੀ ਕਰ ਸਕਦਾ ਹੈ, ਲੇਕਿਨ ਇਹ ਰਿਸਕ ਫੈਕਟਰ ਜਿਹੜਾ ਅਕਾਲੀ ਦਲ ਦੇ ਪ੍ਰਧਾਨ ਨੂੰ ਹੁਣ ਲੈਣਾ ਪਏਗਾ, ਇਹ ਇੱਕ ਬੜੀ ਅਜੀਬ ਜਿਹੀ ਸਥਿਤੀ ਹੈ। ਜਿਸ ਤਰ੍ਹਾਂ ਮੈਂ ਪਹਿਲੇ ਵੀ ਦੱਸਿਆ ਕਿ ਅੱਜ ਅਕਾਲੀ ਅੰਮ੍ਰਿਤਪਾਲ ਦੀ ਮਾਤਾ ਇੱਕ ਪ੍ਰੈਸ ਕਾਨਫਰੰਸ ਕਰਕੇ ਸਾਰੇ ਉਹਨਾਂ ਪੰਥਕ ਦਲਾਂ ਨੂੰ ਅਪੀਲ ਕਰ ਸਕਦੀ ਹੈ, ਔਰ ਉਸ ਅਪੀਲ ਦਾ ਜਵਾਬ ਅਕਾਲੀ ਦਲ ਦੇ ਪ੍ਰਧਾਨ ਕਿਸ ਤਰ੍ਹਾਂ ਦੇਣਗੇ? ਜੇ ਕਿਤੇ ਅਪੀਲ ਦੇ ਵਿੱਚ ਸ਼ਬਦਾਂ ਦੀ ਘਾਟ ਹੋ ਗਈ ਤੇ ਉਹਦਾ ਵੀ ਇੰਪੈਕਟ ਇਲੈਕਸ਼ਨ ਦੇ ਵਿੱਚ ਪੈਣ ਵਾਲਾ।
ਭਾਸਕਰ ਸਾਹਿਬ, ਮੈਨੂੰ ਲੱਗਦਾ ਸੁਖਬੀਰ badal meeting ਬੁਲਾ ਸਕਦੇ ਨੇ, ਅਕਾਲੀ ਦਲ ਦੀ ਉੱਚ ਪੱਧਰੀ meeting. ਜਿਵੇਂ ਸ਼੍ਰੋਮਣੀ ਅਕਾਲੀ ਦਲ ਨੇ ਕੋਰ ਕਮੇਟੀ ਦੀ ਬੈਠਕ ਸੱਦੀ ਸੀ ਔਰ ਪੰਥਕ ਮੁੱਦਿਆਂ ਤੇ bjp ਨਾਲ ਸਮਝੌਤੇ ਤੋਂ ਇਨਕਾਰ ਹੋ ਗਿਆ ਸੀ ਕੋਰ ਕਮੇਟੀ ਦੀ meeting 'ਚ, ਹੋ ਸਕਦਾ ਹੈ ਸ਼੍ਰੋਮਣੀ ਅਕਾਲੀ ਦਲ ਕੁਝ ਮੁੱਦਿਆਂ ਤੇ ਅੰਮ੍ਰਿਤਪਾਲ ਸਿੰਘ ਦਾ ਸਮਰਥਨ ਕਰੇ, ਭਾਵੇਂ ਅੰਮ੍ਰਿਤ ਸੰਚਾਰ ਮੁਹਿੰਮ ਹੈ, ਭਾਵੇਂ ਅੰਮ੍ਰਿਤਪਾਲ ਸਿੰਘ ਦੀ ਬੰਦੀ ਸਿੰਘਾਂ ਦੀ ਰਿਹਾਈ ਲਈ ਜਿਹੜੀ ਭੂਮਿਕਾ ਹੈ, ਭਾਵੇਂ ਪੰਜਾਬੀ ਨੌਜਵਾਨਾਂ ਤੇ ਜਿਹੜਾ ਐਨ ਐਸ ਏ ਲਗਾਇਆ ਜਾਂਦਾ ਹੈ ਉਹਦਾ ਵਿਰੋਧ ਲਗਾਤਾਰ ਅਕਾਲੀ ਦਲ, ਸ਼੍ਰੋਮਣੀ ਕਮੇਟੀ, ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਲਗਾਤਾਰ ਕਰਦੇ ਨੇ। ਬਹੁਤ ਸਾਰੇ ਜਿਹੜੇ ਸਾਡੇ ਬੁੱਧੀਜੀਵੀ ਸੰਗਠਨ ਨੇ ਉਹ ਵੀ ਵਿਰੋਧ ਕਰਦੇ ਨੇ। aam aadmi ਪਾਰਟੀ ਔਰ ਭਾਰਤੀ ਜਨਤਾ ਪਾਰਟੀ, ਇਹਨਾਂ ਦੋਨਾਂ ਦੀਆਂ ਕੋਸ਼ਿਸ਼ਾਂ ਸਦਕਾ ਅੰਮ੍ਰਿਤਪਾਲ ਔਰ ਉਹਦੇ ਸਾਥੀਆਂ ਦੀ ਗ੍ਰਿਫਤਾਰੀ ਹੋਈ ਸੀ। ਹੁਣ ਅਗਰ ਮੁੱਦਿਆਂ ਤੇ ਆਧਾਰਿਤ ਨਸ਼ਿਆਂ ਦੇ ਖਿਲਾਫ ਅੰਮ੍ਰਿਤਪਾਲ ਦੀ ਲੜਾਈ, ਇਹਨਾਂ ਸਾਰੀਆਂ ਗੱਲਾਂ ਤੇ ਅਗਰ ਅਕਾਲੀ ਦਲ ਸਮਰਥਨ ਕਰਦਾ ਹੈ ਔਰ ਆਪਣਾ ਉਮੀਦਵਾਰ ਨਹੀਂ ਉਤਾਰਦਾ, ਤੇ ਬਾਕੀ ਬਾਰਾਂ ਸੀਟਾਂ ਦੇ ਵਿੱਚੋਂ ਜਿਹੜੀਆਂ ਨਿਰੋਲ ਪੇਂਡੂ ਸੀਟਾਂ ਨੇ, ਉੱਥੇ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਤੋਂ ਸਾਡੇ ਪਿੰਡਾਂ ਦੇ ਲੋਕਾਂ ਦਾ ਮੈਨੂੰ ਲੱਗਦਾ ਚੰਗਾ ਹੁੰਗਾਰਾ ਮਿਲ ਸਕਦਾ ਹੈ ਕਿ ਅਕਾਲੀ ਦਲ ਨੇ ਅੰਮ੍ਰਿਤਪਾਲ ਨਾਲ ਅਗਰ ਸਿਧਾਂਤਕ ਤੌਰ ਦੇ ਉੱਤੇ ਉਹਦਾ ਸਾਥ ਦੇਣ ਦਾ ਫੈਸਲਾ ਕੀਤਾ, ਨਸ਼ੇ ਦੇ ਖਿਲਾਫ ਲੜਾਈ, ਬੰਦੀ ਸਿੰਘਾਂ ਦੀ ਰਿਹਾਈ, ਨੌਜਵਾਨਾਂ ਤੇ ਐਨ ਐਸ ਏ, ਮਨੁੱਖੀ ਅਧਿਕਾਰਾਂ ਦੀਆਂ ਗੱਲਾਂ। ਭਾਸਕਰ ਸਾਹਿਬ, ਜੇ ਹੁਣ ਆਪਾਂ ਅਗਲੇ ਸਵਾਲ ਤੇ ਵਧੀਏ, ਅੱਜ congress ਪਾਰਟੀ ਦੇ ਲਈ ਵੀ ਇਹ ਮੁੱਦਾ ਤਾਂ ਵੱਡਾ ਹੋਏਗਾ ਕਿ ਟਿਕਟਾਂ ਦੀ ਚੋਣ ਕਿਵੇਂ ਕੀਤੀ ਜਾਵੇ, ਭਾਵੇਂ ਖਡੂਰ ਸਾਹਿਬ ਦੀ ਸੀਟ ਹੈ, ਭਾਵੇਂ ਅਨੰਦਪੁਰ ਸਾਹਿਬ ਦੀ ਸੀਟ ਹੈ, ਭਾਵੇਂ ਫਿਰੋਜ਼ਪੁਰ ਹੈ, ਭਾਵੇਂ ਲੁਧਿਆਣਾ ਹੈ।
ਬਿਲਕੁਲ, congress ਦੀ ਸਕਰੀਨਿੰਗ ਕਮੇਟੀ ਦੀ meeting ਚੱਲਦੀ ਪਈ ਸੀ ਔਰ ਉਸ meeting ਦੇ ਵਿੱਚ ਅੱਜ ਅੰਤਿਮ ਫੈਸਲਾ ਲੈਣ ਦੀ ਤਿਆਰੀ ਹੈ ਔਰ ਦੇਰ ਸ਼ਾਮ ਨੂੰ ਇਹ ਲਿਸਟ ਆਉਣ ਦੀ ਪੂਰੀ ਉਮੀਦ ਵੀ ਹੈਗੀ ਹੈ। ਪਰ ਜਿਹੜੀ ਸੀਟਾਂ ਬਚੀਆਂ, ਉਹਦੇ ਵਿੱਚ ਕੁਝ ਨਵੇਂ ਸਮੀਕਰਨ ਨਿਕਲ ਕੇ ਆਏ ਨੇ ਔਰ ਉਹਦੇ ਵਿੱਚ ਸਭ ਤੋਂ ਇੰਪੋਰਟੈਂਟ ਹੈਗੀ ਹੈ ਗੁਰਦਾਸਪੁਰ ਦੀ। ਕੱਲ ਇੱਕ ਖਬਰ ਮਿਲੀ ਸੀਗੀ ਕਿ ਪ੍ਰਤਾਪ ਸਿੰਘ ਬਾਜਵਾ ਵੀ ਕੈਂਡੀਡੇਟ ਹੋ ਸਕਦੇ ਨੇ ਗੁਰਦਾਸਪੁਰ ਤੋਂ। ਕੁਝ ਐਦਾਂ ਦੇ ਵੀ ਖਬਰਾਂ ਨਿਕਲ ਕੇ ਆ ਰਹੀ ਹੈ ਕਿ ਪ੍ਰਤਾਪ ਸਿੰਘ ਬਾਜਵਾ ਆਪਣੇ ਸ਼ਰੀਕ ਰਹੇ ਹੋਏ ਤ੍ਰਿਪਤ ਰਜਿੰਦਰ ਬਾਜਵਾ ਉਹਨਾਂ ਦਾ ਨਾਂ ਅੱਗੇ ਵਧਾ ਰਹੇ ਨੇ। ਸੁਖਜਿੰਦਰ ਸਿੰਘ ਰੰਧਾਵਾ, ਉਹ ਵੀ ਤ੍ਰਿਪਤ ਰਜਿੰਦਰ ਬਾਜਵਾ ਉਹਨਾਂ ਦਾ ਅੱਗੇ ਨਾਮ ਵਧਾ ਰਹੇ ਨੇ ਔਰ ਤ੍ਰਿਪਤ ਰਜਿੰਦਰ ਬਾਜਵਾ ਉਹਨਾਂ ਦਾ ਬਿਆਨ ਆਇਆ ਕਿ ਜੀ ਪਾਰਟੀ ਮੈਨੂੰ ਟਿਕਟ ਦੇਗੀ ਤੇ ਮੈਂ ਲੜੂੰਗਾ। ਔਰ ਤੁਹਾਨੂੰ ਯਾਦ ਹੋਏਗਾ, ਜਦ ਇਹ ਇਲੈਕਸ਼ਨਾਂ ਦਾ ਆਗਾਜ਼ ਸ਼ੁਰੂ ਹੀ ਹੋਇਆ ਸੀਗਾ, ਤਦ ਹੀ ਪ੍ਰਤਾਪ ਸਿੰਘ ਬਾਜਵਾ ਉਹਨਾਂ ਨੇ ਇਸ ਗੱਲ ਦਾ ਐਲਾਨ ਕਰਤਾ ਸੀਗਾ ਕਿ ਵੀ ਉਹ ਇਲੈਕਸ਼ਨ ਨਹੀਂ ਲੜਨਗੇ। ਔਰ ਉਸ ਇਲੈਕਸ਼ਨ ਨਾ ਲੜਨ ਦੇ ਪਿੱਛੇ ਇੱਕ ਮੇਨ ਕਾਰਨ ਇਹੀ ਮੰਨਿਆ ਜਾ ਰਿਹਾ ਸੀ, ਦੋ ਹਜ਼ਾਰ ਸਤਾਈ ਦੀ ਸੀਐਮ ਦੀ ਕੁਰਸੀ, ਯਾਨੀ ਸੀਐਮ ਦੇ ਕੈਂਡੀਡੇਟ ਵਜੋਂ ਅੱਗੇ ਉਤਰ ਸਕਦੇ ਨੇ। ਹੁਣ ਚਰਨਜੀਤ ਸਿੰਘ ਚੰਨੀ ਜਲੰਧਰ ਤੋਂ ਇਲੈਕਸ਼ਨ ਲੜ ਰਹੇ ਨੇ। ਰਾਜਾ ਵੜਿੰਗ ਉਹਨਾਂ ਦੀ ਚਰਚਾਵਾਂ ਹੈਗੀਆਂ ਕਿ ਉਹ ਫਿਰੋਜ਼ਪੁਰ ਤੋਂ ਕੈਂਡੀਡੇਟ ਹੋ ਸਕਦੇ ਨੇ congress ਦੇ, ਤੇ ਇਹਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਕਿਉਂ ਨਹੀਂ? ਯਾਨੀ congress ਦੇ ਵਿੱਚ ਇੱਕ ਇਹ ਕਵਾਇਦ ਵੀ ਚੱਲ ਰਹੀ ਹੈ ਕਿ ਪ੍ਰਤਾਪ ਸਿੰਘ ਬਾਜਵਾ ਉਹਨਾਂ ਨੂੰ ਉਤਾਰਿਆ ਜਾਏ। ਅਨੰਦਪੁਰ ਸਾਹਿਬ ਦੇ ਉੱਤੋਂ ਵੀ ਇੱਕ ਨਵਾਂ ਨਾਂ ਚੱਲਦਾ ਨਜ਼ਰ ਆ ਰਿਹਾ, ਵਿਜੇਂਦਰ ਸਿੰਗਲਾ, ਔਰ ਕਥਿਤ ਤੌਰ ਤੇ ਰਾਹੁਲ ਗਾਂਧੀ ਉਹਨਾਂ ਦੀ ਤਰਫੋਂ ਇਹ ਨਾਂ ਤੋਰਿਆ ਗਿਆ। ਹਾਲਾਂਕਿ ਅੱਜ ਤੋਂ ਪਹਿਲੇ ਜਦ ਵੀ ਅਸੀਂ ਅਨੰਦਪੁਰ ਸਾਹਿਬ ਨੂੰ ਅਨੰਦਪੁਰ ਸਾਹਿਬ ਦੀ ਡਿਸਕਸ ਸੀਟ ਨੂੰ ਡਿਸਕਸ ਕੀਤਾ ਤੇ ਉੱਥੇ ਰਾਣਾ ਗੁਰਜੀਤ ਸਿੰਘ, ਰਾਣਾ ਕੇਪੀ ਸਿੰਘ ਦਾ ਤੇ ਨਾਂ ਸੀਗਾ, ਲੇਕਿਨ ਹੁਣ ਵਿਜੇਂਦਰ ਸਿੰਗਲਾ ਉਹਨਾਂ ਦਾ ਵੀ ਨਾਂ ਉੱਥੋਂ ਚੱਲ ਰਿਹਾ। ਇਹ ਇੱਕ ਨਵੀਂ ਸਥਿਤੀ ਉਤਪੰਨ ਹੋਈ ਹੈ। ਉਹਦਾ ਵੀ ਖੁਲਾਸਾ ਜਦ ਲਿਸਟ ਦੇ ਵਿੱਚ ਕਿਹਦਾ ਨਾਂ ਹੁੰਦਾ ਉਸ ਤੋਂ ਬਾਅਦ ਪਤਾ ਲੱਗੇਗਾ। ਔਰ ਖਡੂਰ ਸਾਹਿਬ ਸੀਟ ਦੇ ਉੱਤੇ ਜਿੱਥੇ ਰਾਣਾ ਗੁਰਜੀਤ ਸਿੰਘ ਉਹਨਾਂ ਦਾ ਨਾਂ ਚੱਲਦਾ ਸੀਗਾ, ਉੱਥੇ ਅੰਮ੍ਰਿਤਪਾਲ ਦੀ ਐਂਟਰੀ ਤੋਂ ਬਾਅਦ ਸਮੀਕਰਨ ਕਿਸ ਤਰੀਕੇ ਨਾਲ ਬਣਦੇ ਨੇ, ਔਰ ਜਿਸ ਤਰ੍ਹਾਂ ਅਸੀਂ ਪਹਿਲੇ ਵੀ ਡਿਸਕਸ ਕਰ ਚੁੱਕੇ ਹਾਂ ਕਿ ਜੇ ਸੁਖਪਾਲ ਸਿੰਘ ਖਹਿਰਾ ਹੋਣਾ ਉੱਥੇ ਅੰਮ੍ਰਿਤਪਾਲ ਦਾ ਕੈਂਪੇਨ ਕਰਦੇ ਨੇ ਤੇ ਰਾਣਾ ਗੁਰਜੀਤ ਸਿੰਘ ਉਹਨਾਂ ਦਾ ਕਿਸ ਤਰੀਕੇ ਨਾਲ ਕੰਪਲੇਂਟ ਕਰਦੇ ਨੇ, ਉਹ ਟਸਲ ਜਿਹੜੀ ਪੁਰਾਣੀ ਰਾਣਾ ਗੁਰਜੀਤ ਸਿੰਘ ਔਰ ਸੁਖਪਾਲ ਸਿੰਘ ਖਹਿਰਾ ਉਹਨਾਂ ਦੇ ਵਿੱਚ ਚੱਲਦੀ ਸੀ, ਇੱਕ ਵਾਰ ਹੋਰ ਖਡੂਰ ਸਾਹਿਬ ਦੇ ਵਿੱਚ ਦੇਖੀ ਜਾ ਸਕਦੀ ਹੈ ਔਰ ਉਹਦਾ ਇੰਪੈਕਟ ਸੰਗਰੂਰ ਦੇ ਵਿੱਚ ਵੀ ਪੈ ਸਕਦਾ ਹੈ। ਹੁਣ ਮੇਰੇ ਖਿਆਲ ਨਾਲ ਇਹ ਜਿਹੜੀ ਤਿੰਨਾਂ ਸੀਟਾਂ ਤੋਂ ਇਲਾਵਾ ਲੁਧਿਆਣਾ ਦੀ ਸੀਟ ਹੈਗੀ ਹੈ, ਜਿਹਦੇ ਉੱਤੇ congress ਨੇ ਹਜੇ ਤੱਕ ਕੈਂਡੀਡੇਟ ਐਲਾਨਣਾ ਬਾਕੀ ਹੈ, ਉੱਥੇ ਹਜੇ ਵੀ ਹਜੇ ਵੀ ਸੂਚਨਾ ਮਿਲੀ ਹੈ ਕਿ ਭਾਰਤ ਭੂਸ਼ਣ ਆਸ਼ੂ ਦਾ ਨਾਂ ਹੀ ਸਭ ਤੋਂ ਉੱਤੇ ਚੱਲ ਰਿਹਾ। ਭਾਵੇਂ ਜੱਸੀ ਖੰਗੂੜਾ ਉਹਨਾਂ ਦਾ ਨਾਂ, ਗੁਰਕੀਰਤ ਕੋਟਲੀ ਉਹਨਾਂ ਦਾ ਨਾਂ ਚੱਲ ਤੇ ਰਿਹਾ, ਪਰ ਫੇਰ ਵੀ ਉੱਥੇ ਆਸ਼ੂ ਗੁੱਟ ਹਜੇ ਤੱਕ ਵੀ ਸਟਰੋਂਗ ਨਜ਼ਰ ਆਉਂਦਾ ਔਰ ਉਹ ਕਿਸੇ ਨਾ ਕਿਸੇ ਜਗ੍ਹਾ ਹਾਈ ਕਮਾਨ ਦਾ ਵੀ ਉਹਨਾਂ ਨੂੰ ਸਮਰਥਨ ਮਿਲਦਾ ਹੋਇਆ ਨਜ਼ਰ ਆ ਰਿਹਾ ਹੈ। ਇਸ ਤੋਂ ਇਲਾਵਾ ਇੱਕ ਸੀਟ ਹੋਰ ਹੈਗੀ ਹੈ ਜੀ, ਕੁਝ ਕਹਿ ਰਹੇ ਸੀਗੇ ਤੁਸੀਂ?
ਜੀ ਭਾਸਕਰ ਸਾਹਿਬ, ਬਿਲਕੁਲ ਆਸ਼ੂ ਉਹਨਾਂ ਦਾ ਨਾਮ ਉੱਪਰ ਜ਼ਰੂਰ ਚੱਲ ਰਿਹਾ, ਲੇਕਿਨ ਅੜਿੱਕਾ ਆਸ਼ੂ ਦੇ ਲਈ ਉਹੀ ਗੱਲਾਂ ਬਣ ਰਹੀਆਂ ਨੇ, ਵਿਜੀਲੈਂਸ ਦਾ ਕੇਸ ਔਰ ਈਡੀ ਦੇ ਗੇੜੇ, ਸੋ ਈਡੀ ਦਾ ਰਡਾਰ, ਇਹ ਸਾਰੀਆਂ ਚੀਜ਼ਾਂ ਅੜਿੱਕਾ ਬਣ ਰਹੀਆਂ ਨੇ। ਔਰ ਕਿਉਂਕਿ ਸੁਖਪਾਲ ਜਿਹੜੀ ਲੁਧਿਆਣਾ ਦੇ ਵਿੱਚ ਜੱਸੀ ਖੰਗੂੜਾ ਦੀ ਐਂਟਰੀ ਹੋਈ ਹੈ ਜਾਂ ਗੁਰਕੀਰਤ ਕੋਟਲੀ ਦੀ ਐਂਟਰੀ ਹੋਈ ਹੈ, ਉਹਦੇ ਪਿੱਛੇ ਵੱਡਾ ਕਾਰਨ ਇਹ ਮੰਨਿਆ ਜਾਂਦਾ ਹੈ ਕਿ ਜੱਸੀ ਖੰਗੂੜਾ ਪਰਿਵਾਰ ਵੀ ਬੇਅੰਤ ਸਿੰਘ ਪਰਿਵਾਰ ਦੇ ਬਹੁਤ ਨੇੜੇ ਪਰਿਵਾਰ ਰਿਹਾ, ਕਿਉਂਕਿ ਸੱਠ ਸਾਲ ਤੋਂ ਜੱਸੀ ਖੰਗੂੜਾ ਦਾ ਪਰਿਵਾਰ ਵੀ ਲਗਭਗ ਬਾਈ ਤੇਈ ਸਾਲ ਤੋਂ ਤਾਂ ਸਿੱਧੇ ਤੌਰ ਤੇ ਹੀ congress ਨਾਲ ਜੁੜੇ ਹੋਏ ਸੀ। ਹੁਣ ਇਹਦੇ ਵਿੱਚ ਇੱਕ ਹੋਰ ਬੜਾ ਦਿਲਚਸਪ ਅੰਕੜਾ ਲੁਧਿਆਣੇ ਦਾ ਜੁੜ ਜਾਂਦਾ ਹੈ ਕਿ ਅੱਜ ਤੱਕ ਸਤਾਰਾਂ ਵਾਰੀ ਲੋਕ ਸਭਾ ਦੀ ਚੋਣ ਹੋਈ ਹੈ, ਸੋਲਾਂ ਵਾਰ ਸਿੱਖ ਭਾਈਚਾਰੇ ਦਾ ਚਿਹਰਾ ਉੱਥੋਂ ਜਿੱਤਿਆ, ਕਿਉਂਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਸਿੱਖ ਭਾਈਚਾਰੇ ਦਾ ਵੋਟ ਪਰਸੈਂਟੇਜ ਉੱਥੇ ਹੈ। ਔਰ ਜਦੋਂ ਮਨੀਸ਼ ਤਿਵਾੜੀ ਵੀ ਜਿੱਤੇ, ਪਹਿਲੀ ਵਾਰੀ ਜਿੱਤੇ ਮਨੀਸ਼ ਤਿਵਾੜੀ ਗੈਰ ਸਿੱਖ, ਔਰ ਮਨੀਸ਼ ਤਿਵਾੜੀ ਭਾਵੇਂ ਗੈਰ ਸਿੱਖ ਮੰਨੇ ਜਾਂਦੇ ਨੇ, ਪਰ ਉਹਨਾਂ ਦਾ ਜਿਹੜਾ ਪਰਿਵਾਰ ਹੈ ਉਹ ਹਿੰਦੂ ਸਿੱਖ ਭਾਈਚਾਰੇ ਦੀ ਮਿਸਾਲ ਹੈ, ਕਿਉਂਕਿ ਮਨੀਸ਼ ਤਿਵਾੜੀ ਉਹਨਾਂ ਦੇ ਮਾਤਾ ਜੀ ਸਿੱਖ ਪਰਿਵਾਰ ਨੂੰ ਸੰਬੰਧ ਰੱਖਦੇ ਸੀ। ਸੋ ਇਸ ਕਰਕੇ ਗੁਰਕੀਰਤ ਕੋਟਲੀ ਔਰ ਜੱਸੀ ਖੰਗੂੜਾ ਬਰਾਬਰ ਦੀ ਟੱਕਰ ਦਿੰਦੇ ਉੱਥੇ ਨਜ਼ਰ ਆ ਰਹੇ ਨੇ। ਭਾਰਤ ਭੂਸ਼ਣ ਆਸ਼ੂ ਵਿਜੀਲੈਂਸ ਦੀ ਰਡਾਰ ਤੇ, ਈਡੀ ਦੀ ਰਡਾਰ ਤੇ, ਔਰ ਕਈ ਸਾਬਕਾ ਜਿਹੜੇ ਉੱਥੋਂ ਦੇ ਇੱਕ ਮੰਤਰੀ ਔਰ ਸੰਸਦੀ ਸਕੱਤਰ ਨੇ, ਉਹ ਸੰਜੇ ਤਲਵਾਰ ਦੀ ਪੈਰਵਾਈ ਕਰ ਰਹੇ ਨੇ। ਉਹ ਚਾਹੁੰਦੇ ਨੇ ਕਿ ਉਸ ਤਰੀਕੇ ਦੇ ਲੀਡਰ ਨੂੰ ਟਿਕਟ ਦਿੱਤੀ ਜਾਵੇ ਜਿਹਦੇ ਉੱਤੇ ਕਿਸੇ ਤਰ੍ਹਾਂ ਦਾ ਵਿਜੀਲੈਂਸ ਦਾ ਜਾਂ ਈਡੀ ਦਾ ਖਤਰਾ ਨਾ ਹੋਵੇ। ਸੋ ਇਹ ਇੱਕ ਰੁਕਾਵਟ ਹੈ ਭਾਰਤ ਭੂਸ਼ਣ ਆਸ਼ੂ ਲਈ, ਨਹੀਂ ਤਾਂ ਪ੍ਰਿਯੰਕਾ ਗਾਂਧੀ ਜਾਂ ਰਾਹੁਲ ਗਾਂਧੀ ਭਾਰਤ ਭੂਸ਼ਣ ਆਸ਼ੂ ਦੀ ਟਿਕਟ ਪਹਿਲੀ ਲਿਸਟ ਦੇ ਵਿੱਚ ਕਲੀਅਰ ਕਰਦੇ, ਕਿਉਂਕਿ ਬਹੁਤ ਨੇੜੇ ਮੰਨਿਆ ਜਾਂਦਾ ਭਾਰਤ ਭੂਸ਼ਣ ਆਸ਼ੂ ਪ੍ਰਿਯੰਕਾ ਗਾਂਧੀ ਔਰ ਰਾਹੁਲ ਗਾਂਧੀ ਪਰਿਵਾਰ ਦੇ। ਸੋ ਅੜਿੱਕਾ ਜਿਹੜੇ ਵਿਜੀਲੈਂਸ ਦੇ ਕੇਸ ਹੈ ਉਹ ਬਣੇ ਹੋਏ ਨੇ।
ਦੇਖੋ, ਬਿਲਕੁਲ ਠੀਕ ਕਹਿ ਰਹੇ ਹੋ ਤੁਸੀਂ, ਰਡਾਰ ਦੇ ਵਿੱਚ ਕਹਿ ਰਹੇ ਹੋ ਕਿ ਭਾਰਤ ਭੂਸ਼ਣ ਆਸ਼ੂ ਹੈਗੇ ਨੇ। ਮੈਂ ਤੇ ਕਹਾਂਗਾ ਰਡਾਰ ਨੇ ਆਲਰੇਡੀ ਕੈਚ ਕੀਤਾ ਹੋਇਆ, ਕਿਉਂਕਿ ਵਿਜੀਲੈਂਸ ਦਾ ਆਲਰੇਡੀ ਉਹਨਾਂ ਦੇ ਖਿਲਾਫ ਕੇਸ ਚੱਲ ਰਿਹਾ ਔਰ ਉਹ ਜੇਲ੍ਹ ਦੇ ਅੰਦਰ ਵੀ ਰਹਿ ਕੇ ਆ ਚੁੱਕੇ ਨੇ।
ਜੀ ਜੀ
ਉਹ ਜਿਹੜਾ food and civil supply department ਦਾ ਜਿਹੜਾ ਘੋਟਾਲਾ ਸੀਗਾ ਢੋਆ ਢੁਆਈ ਦਾ, ਔਰ ਉਸ ਤੋਂ ਇਲਾਵਾ ਈਡੀ ਦੇ ਕੋਲ ਆਲਰੇਡੀ ਉਹਨਾਂ ਦੀ ਫਾਈਲਾਂ ਹੈਗੀ ਹੈ ਔਰ ਕਦੀ ਵੀ ਈਡੀ ਉਹਨਾਂ ਨੂੰ ਬੁਲਾ ਸਕਦੀ ਹੈ। ਇਹ ਅੜਿੱਕਾ ਜ਼ਰੂਰ ਭਾਰਤ ਭੂਸ਼ਣ ਆਸ਼ੂ ਦੇ ਕੇਸ ਦੇ ਵਿੱਚ ਨਜ਼ਰ ਆਉਂਦਾ, ਔਰ ਖਾਸ ਕਰਕੇ ਉਹਨਾਂ ਸਾਰੇ ਲੀਡਰ ਜਿਹੜੇ ਈਡੀ ਦੇ ਡਰ ਦੇ ਕਾਰਨ ਭਾਜਪਾ ਦੇ ਵਿੱਚ ਸ਼ਾਮਲ ਹੋਏ ਸੀ, ਤੇ ਇਹ ਡਰ ਜੇ ਕਿਤੇ ਜਿੱਤ ਗਏ ਭਾਰਤ ਭੂਸ਼ਣ ਆਸ਼ੂ ਤੇ ਉਹ ਭਾਜਪਾ ਦੇ ਵਿੱਚ ਸ਼ਾਮਲ ਨਹੀਂ ਹੋਣਗੇ, ਉਹ ਆਪਣੀ ਸੀਟ ਸਮੇਤ ਜਾਂ ਟਿਕਟ ਸਮੇਤ ਨਾ ਚਲੇ ਜਾਣ, ਐਦਾਂ ਦੀ ਵੀ ਗੱਲਾਂ ਚੱਲ ਰਹੀ ਹੈ। ਪਰ ਚਲੋ ਹੁਣ ਇਹ ਗੱਲਾਂ ਤੇ ਸਾਰਿਆਂ ਦੇ ਬਾਰੇ ਚੱਲਦੀ ਹੈ, ਪਰ ਹਾਂ ਭਾਰਤ ਭੂਸ਼ਣ ਆਸ਼ੂ, ਜੱਸੀ ਖੰਗੂੜਾ ਤੇ ਤੀਜੇ ਜਿਹੜੇ ਹੈਗੇ ਗੁਰਕੀਰਤ ਕੋਟਲੀ, ਉਹਨਾਂ ਦਾ ਨਾਂ ਪ੍ਰਗਟ ਸਿੰਘ, ਉਹਨਾਂ ਦਾ ਨਾਂ ਹੁਣ ਥੋੜਾ ਜਿਹਾ ਪਿੱਛੇ ਆਂਦਾ ਨਜ਼ਰ ਆ ਰਿਹਾ, ਔਰ ਅਨੰਦਪੁਰ ਸਾਹਿਬ ਤੋਂ ਇੱਕ ਵਾਰ ਫੇਰ ਪ੍ਰਗਟ ਸਿੰਘ ਉਹਨਾਂ ਦਾ ਨਾਂ ਚੱਲਿਆ।
ਕਿਉਂਕਿ
ਇਹ ਸਾਰੀ ਸਿਚੁਏਸ਼ਨ ਦੇ ਵਿੱਚ ਮੈਨੂੰ ਇਹ ਲੱਗਦਾ ਹੈ ਕਿ congress ਦੀ ਲਿਸਟ ਨੂੰ ਜਿੰਨਾ ਵੱਡੇ ਤਰੀਕੇ ਨਾਲ ਅਸੀਂ ਡਿਸਕਸ ਕੀਤਾ ਹੈ, ਉਹਨਾਂ ਤੇ ਇਹਨਾਂ ਦੀ ਸੈਂਟਰਲ ਇਲੈਕਸ਼ਨ ਕਮੇਟੀ ਨੇ ਵੀ ਨਹੀਂ ਕੀਤਾ ਹੋਣਾ। ਔਰ ਇਹਨਾਂ ਸਾਰੀ ਗੱਲਾਂ ਤੋਂ ਬਾਅਦ ਜਦ ਸ਼ਾਮ ਨੂੰ ਪੰਜ ਬੰਦਿਆਂ ਦੀ ਲਿਸਟ ਆਏਗੀ, ਹਾਲਾਂਕਿ ਇਹ ਪੰਜ ਬੰਦਿਆਂ ਦੀ ਲਿਸਟ ਨਹੀਂ ਹੋਣੀ, ਜ਼ਿਆਦਾ ਲੋਕ ਹੋਣੇ ਆ, ਕਿਉਂਕਿ ਯੂਪੀ ਦੇ ਵਿੱਚ ਵੀ ਰਾਏ ਬਰੇਲੀ ਤੋਂ ਕੌਣ ਹੋਏਗਾ, ਪ੍ਰਿਯੰਕਾ ਗਾਂਧੀ, ਰਾਬਰਟ ਵਾਡਰਾ ਜਾਂ ਫਿਰ ਕੋਈ ਹੋਰ, ਜਾਂ ਫਿਰ ਅਮੇਠੀ ਤੋਂ ਰਾਹੁਲ ਗਾਂਧੀ ਉਹਨਾਂ ਇਲੈਕਸ਼ਨ ਲੜਨਗੇ। ਅੱਜ ਸ਼ਾਮ ਨੂੰ ਆਉਣ ਵਾਲੀ ਲਿਸਟ ਦੇ ਵਿੱਚ ਇਹ ਯੂਪੀ ਦੀ ਦੋ ਲਿਸਟ, ਦੋ ਸੀਟਾਂ ਵੀ ਇੰਪੋਰਟੈਂਸ ਰੱਖਦੀ ਹੈ।
ਬਿਲਕੁਲ, ਔਰ ਕੱਲ ਜਾਂ ਪਰਸੋਂ ਮੈਂ ਦੇਖ ਰਿਹਾ ਸੀ ਵਿਪਨ ਕਾਕਾ ਸੂਦ, ਜਿਹੜੇ ਕਿਸੇ ਵੇਲੇ ਸੁਖਬੀਰ ਬਾਦਲ ਨੇ ਲੁਧਿਆਣਾ ਤੋਂ ਉਮੀਦਵਾਰ ਵੀ ਐਲਾਨ ਦਿੱਤੇ ਸੀ, ਉਹ bjp ਦੇ ਵਿੱਚ ਸ਼ਾਮਲ ਹੋਏ ਨੇ। ਸੁਨੀਲ ਜਾਖੜ ਉਹਨਾਂ ਨੂੰ bjp 'ਚ ਸ਼ਾਮਲ ਕਰਾ ਰਹੇ ਸੀ। ਹੁਣ ਜਦੋਂ ਆਪਾਂ ਗੱਲ ਕਰਦੇ ਹਾਂ ਭਾਸਕਰ ਸਾਹਿਬ, ਵਿਪਨ ਕਾਕਾ ਸੂਦ ਹੋਣਾ ਦੇ ਠਿਕਾਣਿਆਂ ਤੇ ਵੀ ਇਨਕਮ ਟੈਕਸ ਮਹਿਕਮੇ ਦੀ ਦਸਤਕ ਰਹੀ ਹੈ ਕੁਝ ਮਹੀਨੇ ਪਹਿਲਾਂ। ਸੋ ਕਾਫੀ ਸਮਾਂ ਇਨਕਮ ਟੈਕਸ ਮਹਿਕਮਾ, ਮੈਂ ਛਾਪਾ ਸ਼ਬਦ ਨਹੀਂ ਵਰਤਦਾ, ਪਰ ਇਨਕਮ ਟੈਕਸ ਮਹਿਕਮੇ ਦੀ ਸਰਚ ਹੁੰਦੀ ਰਹੀ ਹੈ ਔਰ ਉਹ ਵੀ ਕੁਝ ਸਮੇਂ ਬਾਅਦ ਅਕਾਲੀ ਦਲ ਦੇ ਉਮੀਦਵਾਰ ਤਾਂ ਨਹੀਂ ਬਣੇ, ਪਰ ਪਰਸੋਂ ਉਹ ਵੀ ਭਾਰਤੀ ਜਨਤਾ ਪਾਰਟੀ ਦੇ ਵਿੱਚ ਚਲੇ ਗਏ। ਸੋ ਇਹ ਸੰਯੋਗ ਹੈ ਕਿ ਬਹੁਤ ਸਾਰੇ ਲੀਡਰ ਭਾਰਤੀ ਜਨਤਾ ਪਾਰਟੀ 'ਚ ਚਲੇ ਜਾਂਦੇ ਨੇ, ਅਗਰ ਕਦੀ ਉਹ ਈਡੀ ਦੀ ਕਾਰਵਾਈ ਦੇ ਦਾਇਰੇ 'ਚ ਹੋਣ ਜਾਂ ਇਨਕਮ ਟੈਕਸ ਦੀ ਕਾਰਵਾਈ ਦੇ ਦਾਇਰੇ 'ਚ ਹੋਣ, ਤੇ ਉਹਨਾਂ ਨੂੰ ਲੱਗਦਾ ਕਿ ਅਸੀਂ ਕੋਈ ਹੋਰ ਫੈਸਲਾ ਕਰੀਏ। ਹੁਣ ਇਹਦਾ ਕਾਰਨ ਤਾਂ ਨਹੀਂ ਪਤਾ ਵਿਪਨ ਕਾਕਾ ਸੂਦ ਕਿਉਂ ਗਏ, ਪਰ ਇਹ ਸੰਯੋਗ ਅਸੀਂ ਕਹਿ ਸਕਦੇ ਹਾਂ। ਭਾਸਕਰ ਸਾਹਿਬ, ਪ੍ਰਗਟ ਸਿੰਘ ਵਾਲੀ ਵੀ ਤੁਸੀਂ ਗੱਲ ਕੀਤੀ, ਉਹ ਵੀ ਗੱਲ ਬੜੀ ਦਿਲਚਸਪ ਹੈ ਕਿ ਪ੍ਰਗਟ ਸਿੰਘ ਦਾ ਲੁਧਿਆਣੇ ਤੋਂ ਬਾਅਦ ਹੁਣ ਸ਼੍ਰੀ ਅਨੰਦਪੁਰ ਸਾਹਿਬ ਵਾਲੇ ਪਾਸੇ ਨਾਮ ਤੁਰ ਗਿਆ, ਪਰ ਇਹ ਵੀ ਚਰਚਾਵਾਂ ਨੇ ਕਿ ਹੁਣ ਪ੍ਰਗਟ ਸਿੰਘ ਵੀ ਚੋਣ ਨਹੀਂ ਲੜਨਾ ਚਾਹੁੰਦੇ ਕਿਉਂਕਿ ਚਰਨਜੀਤ ਚੰਨੀ ਜਲੰਧਰ 'ਚ ਇਕੱਲੇ ਪੈ ਜਾਣਗੇ। ਚਰਨਜੀਤ ਚੰਨੀ ਉਹਨਾਂ ਦੇ ਖਿਲਾਫ ਸਿੱਧੇ ਤੌਰ ਤੇ ਉਤਰੇ ਆਏ ਨੇ ਵਿਕਰਮ ਚੌਧਰੀ, ਔਰ ਮਹਿੰਦਰ ਸਿੰਘ ਕੇਪੀ ਅਕਾਲੀ ਦਲ ਦੇ ਉਮੀਦਵਾਰ ਬਣ ਗਏ ਨੇ। ਬੀਬੀ ਕਰਮਜੀਤ ਚੌਧਰੀ ਉਹ ਚਲੇ ਗਏ ਨੇ congress ਛੱਡ ਕੇ bjp 'ਚ, ਤੇਜਿੰਦਰਪਾਲ ਬਿੱਟੂ ਵੀ congress ਛੱਡ ਕੇ bjp 'ਚ ਚਲੇ ਗਏ ਨੇ। ਸੋ ਜਲੰਧਰ 'ਚ ਸੁਖਵਿੰਦਰ ਕੋਟਲੀ, ਪ੍ਰਗਟ ਸਿੰਘ ਤੇ ਕੁਝ ਹੋਰ congress ਦੇ ਲੀਡਰ, ਕੁਝ ਹਲਕਾ ਇੰਚਾਰਜ ਸਾਰੇ ਚਾਹੁੰਦੇ ਨੇ ਕਿ ਚਰਨਜੀਤ ਚੰਨੀ ਨੂੰ ਸਾਥ ਮਿਲਣਾ ਜ਼ਰੂਰੀ ਹੈ ਕਿਉਂਕਿ ਚਰਨਜੀਤ ਚੰਨੀ ਚਮਕੌਰ ਸਾਹਿਬ ਤੋਂ ਆਏ ਨੇ। ਸੋ ਮੈਨੂੰ ਲੱਗਦਾ ਹਾਈ ਕਮਾਂਡ ਨੇ ਗੱਲ ਮੰਨੀ ਹੋਣੀ ਕਿ ਪ੍ਰਗਟ ਸਿੰਘ ਦੀ ਹੁਣ ਜ਼ਿਆਦਾ ਜ਼ਰੂਰਤ ਜਲੰਧਰ ਦੇ ਵਿੱਚ ਹੈ, ਕਿਉਂਕਿ ਇਹ ਨਾ ਹੋਵੇ ਪ੍ਰਗਟ ਸਿੰਘ ਨੂੰ ਵੀ ਕਿਤੇ ਹੋਰ ਉਤਾਰ ਦੇਣ ਤੇ ਚਰਨਜੀਤ ਚੰਨੀ ਇਕੱਲੇ ਰਹਿ ਜਾਣ ਤੇ ਫੇਰ ਸਥਿਤੀਆਂ ਜਿਹੜੀਆਂ ਨੇ ਉਹ ਔਖੀਆਂ ਹੋ ਜਾਣ। ਪ੍ਰਗਟ ਸਿੰਘ ਕਿੱਡਾ ਕੁ ਸਹਾਰਾ ਚਰਨਜੀਤ ਚੰਨੀ ਦਾ ਜਲੰਧਰ 'ਚ ਬਣੇ ਹੋਏ ਨੇ?
ਦੇਖੋ, ਪ੍ਰਗਟ ਸਿੰਘ ਉਹਨਾਂ ਜਦ ਪਿਛਲੇ ਜਿਮਨੀ ਇਲੈਕਸ਼ਨ ਹੋਏ ਸੀਗੇ ਤੇ ਆਪਣੀ ਕਨਸਟੀਚੁਐਂਸੀ ਦੇ ਵਿੱਚੋਂ ਉਹ congress ਦੇ ਕੈਂਡੀਡੇਟ ਨੂੰ ਲੀਡ ਨਹੀਂ ਦਵਾ ਪਾਏ ਸੀਗੇ, ਔਰ ਨੌ ਦੀ ਨੌ ਕਨਸਟੀਚੁਐਂਸੀ, ਇਹਦੇ ਵਿੱਚ ਸਿਰਫ ਪ੍ਰਗਟ ਸਿੰਘ ਉਹਨਾਂ ਦਾ ਕਸੂਰ ਨਹੀਂ ਹੈ। ਈਵਨ ਕਰਮਜੀਤ ਕੌਰ ਚੌਧਰੀ ਉਹਨਾਂ ਦਾ ਪੁੱਤਰ ਬਿਕਰਮਜੀਤ ਸਿੰਘ ਚੌਧਰੀ, ਉਹ ਵੀ ਫਿਲੌਰ ਤੋਂ ਜਿੱਥੇ ਉਹ ਐਮਐਲਏ ਹੈਗਾ, ਉਹ ਲੀਡ ਆਪਣੀ ਮਾਤਾ ਜੀ ਨੂੰ ਨਹੀਂ ਦਿਲਾ ਪਾਏ ਸੀ। ਹੁਣ ਐਦਾਂ ਦੀ ਸਥਿਤੀ ਦੇ ਵਿੱਚ ਜੇ ਲੋਕਲ, ਕਿਉਂਕਿ ਅਸੀਂ ਲੋਕਲ ਬੈਠੇ ਹਾਂ, ਉਹਦੇ ਵਿੱਚ ਐਦਾਂ ਦੀ ਕੋਈ ਉਮੀਦ ਨਹੀਂ ਹੈ ਕਿ ਪ੍ਰਗਟ ਸਿੰਘ ਹੋਣਗੇ ਤਾਂ ਹੀ ਚੰਨੀ ਉਹਨਾਂ ਜਿੱਤਣਗੇ। ਚੰਨੀ ਉਹਨਾਂ ਜਦ ਇੱਥੇ ਜਲੰਧਰ ਦੇ ਵਿੱਚ ਉਤਾਰੇ ਗਏ ਸੀ, ਉਸ ਤੋਂ ਪਹਿਲੇ, ਕਿਉਂਕਿ ਜਿਹੜਾ ਜਲੰਧਰ ਦਾ ਹਾਲ ਹੈ ਕਿ ਇਸਦਾ ਦਾ ਹਾਲਾਤ ਸੀਗੇ ਕਿ ਵੀ ਚੰਨੀ ਚੰਨੀ ਹੋਈ ਪਈ ਸੀ ਜਲੰਧਰ, ਪਰ ਜਦੋਂ ਤੋਂ ਕੈਂਡੀਡੇਟ ਬਣ ਕੇ ਇੱਥੋਂ ਆਏ ਨੇ, ਉਹ ਹੌਲੇ ਹੌਲੇ ਕਰਕੇ ਪੰਜ ਪੰਜ ਪਰਸੈਂਟ ਕਰਕੇ ਉਹ ਡਾਊਨ ਜਾ ਰਿਹਾ ਕੰਮ। ਜੇ ਇਸ ਤਾਦਾਦ ਦੇ ਵਿੱਚ ਹੀ ਅੱਗੇ ਜਾਓ, ਕਿਉਂਕਿ ਇੱਥੇ ਚਰਨਜੀਤ ਸਿੰਘ ਚੰਨੀ ਉਹਨਾਂ ਤੋਂ ਇਲਾਵਾ ਦੂਜੀ ਵੱਡੀ ਪਾਰਟੀਆਂ ਦੀ ਤਿਤਲੀਆਂ ਇਲੈਕਸ਼ਨ ਲੜ ਰਹੀ ਹੈ। ਪਹਿਲੇ ਵੈਸੇ ਤੇ ਕਿਸੇ ਵੀ ਕੈਂਡੀਡੇਟ ਨੂੰ ਜਾਂ ਇਨਸਾਨ ਨੂੰ ਤਿਤਲੀਆਂ ਤੋਂ ਬਹੁਤਾ ਡਰ ਨਹੀਂ ਲੱਗਦਾ, ਪਰ ਜਦ ਉਹ ਤਿਤਲੀਆਂ ਭੁੰਡ ਬਣ ਕੇ ਲੜਦੀਆਂ ਹੈ ਨਾ, ਤੇ ਫਿਰ ਕਿਸੇ ਵੀ ਕੈਂਡੀਡੇਟ ਨੂੰ ਪਰੇਸ਼ਾਨੀ ਹੁੰਦੀ ਹੈ, ਔਰ ਇਦਾਂ ਦੀ ਪਰੇਸ਼ਾਨੀ ਚਰਨਜੀਤ ਸਿੰਘ ਚੰਨੀ ਉਹਨਾਂ ਫੇਸ ਕਰ ਰਹੇ ਨੇ। ਔਰ ਦੂਜੇ ਪਾਸੇ ਵਿਕਰਮਜੀਤ ਸਿੰਘ ਚੌਧਰੀ ਉਹਨਾਂ ਨੇ ਜਿਸ ਤਰੀਕੇ ਨਾਲ ਕੈਂਪੇਨ ਸ਼ੁਰੂ ਕੀਤਾ ਚਰਨਜੀਤ ਸਿੰਘ ਚੰਨੀ ਉਹਨਾਂ ਦੇ ਖਿਲਾਫ, ਬੜਾ ਔਖਾ ਕੰਮ ਹੋ ਗਿਆ ਚਰਨਜੀਤ ਸਿੰਘ ਚੰਨੀ ਉਹਨਾਂ ਦਾ ਜਲੰਧਰ ਦੇ ਵਿੱਚ।
ਬਿਲਕੁਲ ਜੀ, ਚਰਨਜੀਤ ਚੰਨੀ ਉਹਨਾਂ ਦੇ ਲਈ ਵੀ ਇਸ ਵਕਤ ਚੁਣੌਤੀ ਬਣੀ ਹੋਈ ਹੈ। ਬਿਲਕੁਲ ਠੀਕ ਤੁਸੀਂ ਭਾਸਕਰ ਸਾਹਿਬ ਜਿਹੜੀ ਗੱਲ ਹੈ ਜਿਹੜੀ ਕੀਤੀ ਹੈ, ਪਰ ਚਰਨਜੀਤ ਚੰਨੀ, ਬਿਲਕੁਲ ਇਹਦੇ 'ਚ ਵੀ ਕੋਈ ਦੋ ਰਾਏ ਨਹੀਂ, ਇੱਕ ਵੱਡਾ ਨਾਮ ਹੈ। ਔਰ ਕੱਲ ਮੈਂ ਸੁਣ ਰਿਹਾ ਸੀ, ਉਹ ਕਹਿੰਦੇ ਮੈਂ ਬਿਕਰਮ ਚੌਧਰੀ ਦੇ ਸੰਬੰਧ 'ਚ ਹੁਣ ਕਿਸੇ ਸਵਾਲ ਦਾ ਜਵਾਬ ਨਹੀਂ ਦੇਣਾ। ਔਰ ਬਿਕਰਮ ਚੌਧਰੀ ਆਉਂਦੇ ਦਿਨਾਂ ਦੇ ਵਿੱਚ ਕੀ ਚਰਨਜੀਤ ਚੰਨੀ ਦੇ ਪ੍ਰਤੀ ਆਪਣੀ ਜਿਹੜੀ ਬਿਆਨਬਾਜ਼ੀ ਹੈ ਉਹਨੂੰ ਹੋਰ ਤੇਜ਼ ਕਰਦੇ ਨੇ ਜਾਂ ਮੱਠਾ ਕਰਦੇ ਨੇ, ਕਿਉਂਕਿ congress ਤੋਂ ਤਾਂ ਸਸਪੈਂਡ ਨੇ, ਇਹਦੇ ਉੱਪਰ ਵੀ ਨਿਰਭਰ ਕਰੇਗਾ। ਹੁਣ ਜੇ ਮੈਂ ਇੱਕ ਵਾਰ ਮੁੜ ਤੋਂ ਭਾਰਤੀ ਜਨਤਾ ਪਾਰਟੀ ਵਾਲੇ ਪਾਸੇ ਆਵਾਂ, ਭਾਸਕਰ ਸਾਹਿਬ, ਭਾਰਤੀ ਜਨਤਾ ਪਾਰਟੀ ਨੇ ਵੀ ਹਾਲੇ ਤੱਕ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਨਹੀਂ ਕੀਤਾ। ਕੀ ਹਾਲੇ ਵੀ ਅਸੀਂ ਇਹ ਮੰਨੀਏ ਕਿ bjp ਵੀ ਇਸ ਗੱਲ ਦਾ ਇੰਤਜ਼ਾਰ ਕਰ ਰਹੀ ਹੈ ਕਿ congress ਕਿਹਨਾਂ ਉਮੀਦਵਾਰਾਂ ਨੂੰ ਫਾਈਨਲ ਕਰਦੀ ਹੈ?
ਦੇਖੋ, ਜਿੱਥੇ ਤੱਕ bjp ਦੀ ਗੱਲ ਹੈਗੀ ਹੈ, bjp ਨੇ ਵੀ ਹਜੇ ਕੈਂਡੀਡੇਟ ਦੇਣੇ ਬਾਕੀ ਹੈਗੇ ਨੇ ਔਰ ਖਾਸ ਕਰਕੇ ਸਾਰੇ ਸਾਰਿਆਂ ਦੀ ਨਜ਼ਰ ਹੈਗੀ ਹੈ ਫਿਰੋਜ਼ਪੁਰ ਸੀਟ ਦੇ ਉੱਤੇ। ਉੱਥੇ ਲਗਾਤਾਰ ਇਹ ਗੱਲ ਚੱਲ ਰਹੀ ਹੈ ਕਿ ਰਵਿੰਦਰ ਆਂਵਲਾ ਜਿਹੜੇ congress ਦੇ ਲੀਡਰ ਹੈਗੇ ਨੇ, ਉਹ ਕਦੀ ਵੀ ਭਾਜਪਾ ਜੁਆਇਨ ਕਰ ਸਕਦੇ ਨੇ ਔਰ ਪਿਛਲੇ ਪੰਜ ਦਿਨਾਂ ਤੋਂ ਲਗਾਤਾਰ ਇਹ ਗੱਲ ਚੱਲ ਰਹੀ ਹੈ ਵੀ ਅੱਜ ਕਰ ਰਹੇ ਨੇ, ਕੱਲ ਕਰ ਰਹੇ ਨੇ, ਅੱਜ ਕਰ ਰਹੇ ਨੇ, ਕੱਲ ਕਰ ਰਹੇ ਨੇ। ਔਰ ਉਹਨਾਂ ਦੇ ਬੇਟੇ ਨੇ ਤੇ bjp ਵਾਸਤੇ ਆਪਣੇ ਪਿਤਾ ਦਾ ਕੈਂਪੇਨ ਵੀ ਸ਼ੁਰੂ ਕਰਤਾ ਫਿਰੋਜ਼ਪੁਰ ਦੇ ਵਿੱਚ। ਹੁਣ ਐਦਾਂ ਦੀ ਸਥਿਤੀ ਦੇ ਵਿੱਚ ਜੇ ਰਵਿੰਦਰ ਆਂਵਲਾ ਨਹੀਂ ਜੁਆਇਨ ਕਰਦੇ ਔਰ ਸੁਰਜੀਤ ਕੁਮਾਰ ਜਿਆਨੀ ਨੂੰ ਇਹ ਟਿਕਟ ਦਿੱਤੀ ਜਾਂਦੀ ਹੈ, ਤੇ ਫਿਰ ਕਿਉਂਕਿ bjp ਵੀ ਬੜੀ ਇੱਕ ਅਜੀਬ ਜਿਹੀ ਸਥਿਤੀ ਵਿੱਚ ਫਸੀ ਹੋਈ ਹੈ ਕਿ ਜਿਹੜੇ ਟਕਸਾਲੀ ਭਾਜਪਾਈ ਹੈ, ਅਗਰ ਉਹਨਾਂ ਨੂੰ ਅਗਲੀ ਸੀਟਾਂ ਦੇ ਵਿੱਚ ਵੀ ਇਗਨੋਰ ਕੀਤਾ ਜਾਂਦਾ ਹੈ ਤੇ ਕਿਸੇ ਨਾ ਕਿਸੇ ਜਗ੍ਹਾ ਵਿਦਰੋਹ ਦੇਖਣ ਨੂੰ ਮਿਲ ਸਕਦਾ। ਪਰ ਭਾਜਪਾ ਦੇ ਵਿੱਚ ਇੱਕ ਗੱਲ ਬੜੀ ਮਸ਼ਹੂਰ ਹੈ ਕਿ ਉਹ ਵਿਦਰੋਹ ਨੂੰ ਵਿਦਰੋਹ ਕਮਰਿਆਂ ਦੇ ਵਿੱਚ ਬੰਦ ਕਰਕੇ ਉਹ ਨਿਪਟਾ ਦਿੰਦੇ ਹੁੰਦੇ ਨੇ। ਦੂਜੀ ਪਾਰਟੀਆਂ ਦੇ ਵਿੱਚ ਕਮਰੇ ਵਿੱਚ ਬੰਦ ਕਰਕੇ ਇਹ ਵਿਦਰੋਹ ਨਹੀਂ। ਹੁਣ ਵਿਕਰਮਜੀਤ ਸਿੰਘ ਚੌਧਰੀ ਦੇਖ ਲਓ, ਭਾਵੇਂ ਚੰਨੀ ਉਹਨਾਂ ਇਹ ਗੱਲ ਕਹਿ ਦੇਣ ਕਿ ਮੈਂ ਕੋਈ ਦਾਅਵਾ ਨਹੀਂ ਕਰਦਾ ਜਾਂ ਕੋਈ ਜਵਾਬ ਨਹੀਂ ਦੇਣਾ ਚਾਹੁੰਦਾ, ਵਿਕਰਮਜੀਤ ਸਿੰਘ ਚੌਧਰੀ ਉਹਨਾਂ ਉਹ ਬੇਸਿਕਲੀ ਜਵਾਬ ਦੇ ਵੀ ਨਹੀਂ ਸਕਦੇ, ਕਿਉਂਕਿ ਵਿਕਰਮਜੀਤ ਸਿੰਘ ਚੌਧਰੀ ਜੋ ਵੀ ਗੱਲਾਂ ਕਰ ਰਹੇ ਹਨ ਨਾ, ਉਹ ਪਬਲਿਕ ਡੋਮੇਨ ਦੇ ਵਿੱਚ ਹੈ, ਉਹ ਗੱਲਾਂ ਵਾਪਰੀਆਂ ਤੇ ਉਹਨਾਂ ਗੱਲਾਂ ਦਾ ਜਵਾਬ ਅਗਰ ਦੇਣਗੇ ਤੇ ਹੋਰ ਸਵਾਲਾਂ ਦੇ ਵਿੱਚ ਫਸ ਜਾਣਗੇ। ਤੇ ਇਹ ਸਟ੍ਰੈਟਜੀ ਚੰਨੀ ਉਹਨਾਂ ਦੀ ਚੰਗੀ ਹੈਗੀ ਹੈ ਕਿ ਉਹ ਜਵਾਬ ਹੀ ਨਾ ਦੋ ਤੇ ਤਾਂ ਕਿ ਅੱਗੇ ਹੀ ਬੰਦਾ ਬੋਲ ਬੋਲ ਕੇ ਥੱਕ ਜਾਏ ਤੇ ਆਪਾਂ ਅੱਗੇ ਤੁਰੀਏ। ਹੁਣ ਅਨੰਦਪੁਰ ਸਾਹਿਬ ਸੀਟ ਤੋਂ bjp ਦਾ ਕੈਂਡੀਡੇਟ ਕੌਣ ਹੋਏਗਾ, ਇਹ ਇੱਕ ਬੜਾ ਵੱਡਾ ਸਵਾਲ ਹੈ। ਕਾਰਨ ਕਿ ਹਜੇ ਤੱਕ ਜਿਹੜੇ ਸਾਡੇ ਸੂਤਰ ਦੱਸ ਰਹੇ ਨੇ ਕਿ ਅਵਿਨਾਸ਼ ਰਾਏ ਖੰਨਾ, ਜਿਹੜੇ ਬੜੇ ਵੱਡੇ ਲੀਡਰ ਨੇ ਭਾਜਪਾ ਦੇ ਤੇ ਇੱਕ ਵਾਰ ਹੁਸ਼ਿਆਰਪੁਰ ਤੋਂ ਐਮਪੀ ਵੀ ਰਹੇ ਨੇ, ਉਹਨਾਂ ਦਾ ਨਾਂ ਸਭ ਤੋਂ ਉੱਤੇ ਚੱਲ ਰਿਹਾ। ਔਰ ਜਿਹੜੇ ਲਾਲਪੁਰਾ ਸਾਹਿਬ ਨੇ, ਉਹਨਾਂ ਦਾ ਵੀ ਨਾਂ ਇੱਕ ਵਾਰ ਤੁਰਿਆ ਸੀਗਾ। ਔਰ ਉਸ ਤੋਂ ਇਲਾਵਾ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਇੱਕ ਪਿਛਲੇ ਦਿਨਾਂ ਦੇ ਵਿੱਚ ਤੇਜਿੰਦਰ ਸਿੰਘ ਬਿੱਟੂ ਉਹਨਾਂ ਨੇ ਜੁਆਇਨ ਕੀਤੀ ਸੀਗੀ ਭਾਜਪਾ, ਉਹਨਾਂ ਦਾ ਨਾਂ ਵੀ ਕਿਸੇ ਜਗ੍ਹਾ ਚੱਲ ਰਿਹਾ ਸੀ। ਹਾਲਾਂਕਿ ਤੇਜਿੰਦਰਪਾਲ ਸਿੰਘ ਬਿੱਟੂ ਉਹਨਾਂ ਦੇ ਨਾਲ ਮੇਰੀ ਕੱਲ ਰਾਤ ਨੂੰ ਗੱਲ ਹੋਈ ਤੇ ਉਹਨਾਂ ਨੇ ਇਸ ਗੱਲ ਨੂੰ ਸਿਰੇ ਤੋਂ ਇਨਕਾਰ ਕੀਤਾ ਕਿ ਨਹੀਂ, ਮੈਂ ਉੱਥੋਂ ਇਲੈਕਸ਼ਨ ਨਹੀਂ ਲੜ ਰਿਹਾ ਔਰ ਮੈਂ ਕਿਸੇ ਵੀ ਜਗ੍ਹਾ ਤੋਂ ਇਲੈਕਸ਼ਨ ਨਹੀਂ ਲੜ ਰਿਹਾ। ਤੇ ਐਦਾਂ ਦੇ ਕੇਸ ਦੇ ਵਿੱਚ ਅਵਿਨਾਸ਼ ਰਾਏ ਖੰਨਾ ਉਹਨਾਂ ਦਾ ਨਾਂ ਤਕਰੀਬਨ ਫਾਈਨਲ ਨਜ਼ਰ ਆਉਂਦਾ ਅਨੰਦਪੁਰ ਸਾਹਿਬ ਸੀਟ ਤੋਂ bjp ਦੇ ਸਿੰਬਲ ਤੇ। ਹੁਣ ਉਸ ਤੋਂ ਇਲਾਵਾ ਜਿਹੜੀ bjp ਦੀ ਸੀਟ ਬਚੀ ਹੈ, ਮੇਰੇ ਖਿਆਲ ਨਾਲ ਤਿੰਨ ਕੁ ਸੀਟਾਂ ਬਚੀ ਹੈ bjp ਦੀ।
ਫਤਿਹਗੜ੍ਹ ਸਾਹਿਬ।
ਅਨੰਦਪੁਰ ਸਾਹਿਬ ਦੀ ਗੱਲ ਕਰਤੀ, ਫਿਰੋਜ਼ਪੁਰ ਗੱਲ ਫਿਰੋਜ਼ਪੁਰ ਦੀ ਹੋ ਰਹੀ ਹੈ ਤੇ ਸੰਗਰੂਰ ਸੀਟ, ਸੰਗਰੂਰ ਸੀਟ ਦੇ ਉੱਤੇ ਅਰਵਿੰਦ ਖੰਨਾ ਉਹਨਾਂ ਦਾ ਨਾਂ ਵੀ ਕਈ ਵਾਰ ਉੱਪਰ ਨਜ਼ਰ ਆਉਂਦਾ ਹੈ। ਤੇ ਉਸ ਤੋਂ ਇਲਾਵਾ ਹਰਜੀਤ ਗਰੇਵਾਲ, ਉਹ ਵੀ ਉੱਥੋਂ ਇਲੈਕਸ਼ਨ ਲੜਨ ਦੇ ਇੱਛੁਕ ਹੈਗੇ ਨੇ। ਹੁਣ ਫੈਸਲਾ ਟਕਸਾਲੀਆਂ ਤੇ ਹੁੰਦਾ ਹੈ ਜਾਂ ਤਿਤਲੀਆਂ ਤੇ ਹੁੰਦਾ ਹੈ, ਇਹ ਡਿਪੈਂਡ ਕਰਦਾ।
ਬਿਲਕੁਲ ਜੀ, ਫਤਿਹਗੜ੍ਹ ਸਾਹਿਬ ਦੇ ਲਈ ਵੀ ਉਮੀਦਵਾਰ ਦੀ ਲੋੜ ਹੈ, ਅਨੰਦਪੁਰ ਸਾਹਿਬ ਲਈ। ਮੈਨੂੰ ਇਹ ਲੱਗਦਾ ਕਿ bjp ਅੱਜ ਕੱਲ੍ਹ ਦੇ ਵਿੱਚ ਕੁਝ ਲੀਡਰਾਂ ਨੂੰ ਸ਼ਾਮਲ ਕਰਾ ਸਕਦੀ ਹੈ। ਅਨੰਦਪੁਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਔਰ ਫਤਿਹਗੜ੍ਹ ਸਾਹਿਬ, ਇੱਥੇ ਵੀ ਭਾਰਤੀ ਜਨਤਾ ਪਾਰਟੀ ਕੋਈ ਨਵੇਂ ਚਿਹਰੇ ਲਿਆ ਸਕਦੀ ਹੈ, ਭਾਵੇਂ ਕਿਸੇ ਹੋਰ ਪਾਰਟੀ ਚੋਂ ਇੰਪੋਰਟ ਹੀ ਕਿਉਂ ਨਾ ਕਰਨਾ ਪਵੇ। ਚਲੋ ਇੱਥੇ ਕਿਹੜਾ ਇੰਪੋਰਟ ਤੇ ਕੋਈ ਟੈਕਸ ਹੈ, ਅਗਰ ਵਿਦੇਸ਼ ਚੋਂ ਇੰਪੋਰਟ ਕਰਨਾ ਹੋਵੇ ਤਾਂ ਜਿਹੜੀ ਹੈ ਉਹ ਸਾਨੂੰ ਟੈਕਸ ਦੀ ਅਦਾਇਗੀ ਕਰਨੀ ਪੈਂਦੀ ਹੈ ਕਈ ਵਾਰੀ ਇੰਪੋਰਟ ਕਰਨ ਦੇ ਵਿੱਚ, ਪਰ ਪੋਲੀਟੀਕਲ ਪਾਰਟੀਆਂ ਤੋਂ ਜਿਹੜਾ ਇੰਪੋਰਟ ਹੈ ਉਹ ਬਿਲਕੁਲ ਮੁਫਤ ਹੈ, ਬਲਕਿ ਇੰਪੋਰਟ ਹੋਣ ਵਾਲੇ ਨੂੰ ਮੁਫਤ ਚ ਸਿਕਿਉਰਿਟੀ ਵੀ ਮਿਲਦੀ ਹੈ ਜੀ, ਬਲੈਕ ਕਮਾਂਡੋ ਵੀ ਮਿਲ ਜਾਂਦੇ ਨੇ। ਇਸ ਕਰਕੇ ਬਹੁਤ ਸਾਰੇ ਲੋਕ ਭਾਸਕਰ ਸਾਹਿਬ ਲਾਈਨ 'ਚ ਹੈ ਕਿ bjp ਸਾਨੂੰ ਇੰਪੋਰਟ ਕਰ ਲਏ। ਹਾਲਾਂਕਿ ਇਹ ਡੋਮੈਸਟਿਕ ਇੰਪੋਰਟ ਹੈ, ਇਹਨੂੰ ਅਸੀਂ ਨਵੀਂ ਇੱਕ ਟਰਮ ਦੇ ਦਿੰਦੇ ਹਾਂ, ਪਰ ਬੜਾ ਦਿਲਚਸਪ ਰਹਿਣ ਵਾਲਾ ਹੈ ਅੱਜ ਔਰ ਕੱਲ੍ਹ ਦਾ ਦਿਨ। ਅੱਜ congress ਅਗਰ ਕਿਸੇ ਦੀ ਟਿਕਟ ਕੱਟਦੀ ਹੈ, ਕੀ bjp ਉਹਨੂੰ ਇੰਪੋਰਟ ਕਰ ਲਏਗੀ? ਇਹਦੇ ਉੱਪਰ ਵੀ ਸਵਾਲ ਖੜੇ ਹੋਣਗੇ। ਅਗਰ congress ਕਿਸੇ ਦੀ ਟਿਕਟ ਕੱਟਦੀ ਹੈ, ਕੀ ਉਹ ਲੀਡਰ ਬਾਗੀ ਖੜਾ ਹੋਏਗਾ? ਇਹ ਵੀ ਬੜਾ ਦਿਲਚਸਪ ਹੈ। ਸੋ ਮੈਨੂੰ ਲੱਗਦਾ ਅੱਜ ਔਰ ਕੱਲ੍ਹ ਅਗਲੇ ਦੋ ਦਿਨ ਨੇ ਜਿਹੜੇ, ਉਹ ਪੰਜਾਬ ਦੀ ਪੋਲਿਟਿਕਸ ਦਾ ਇੱਕ ਨਿਤਾਰਾ ਜ਼ਰੂਰ ਕਰ ਦੇਣਗੇ ਕਿ ਚੌਵੀ ਤੋਂ ਪਹਿਲਾਂ ਪੰਜਾਬ ਦੀਆਂ ਸਥਿਤੀਆਂ ਕੀ ਬਣਦੀਆਂ ਨੇ, ਔਰ ਅਕਾਲੀ ਦਲ ਜਿੱਦਾਂ ਹੀ ਅੰਮ੍ਰਿਤਪਾਲ ਦੇ ਸਬੰਧ ਦੇ ਵਿੱਚ ਕੋਈ ਫੈਸਲਾ ਕਰੂਗਾ ਜਾਂ ਆਪਣਾ ਕੈਂਡੀਡੇਟ ਐਲਾਨ ਕਰੇਗਾ, ਉਹਦੇ ਨਾਲ ਆਪਣੇ ਆਪ ਜਿਹੜੀਆਂ ਸਥਿਤੀਆਂ ਨੇ ਅਕਾਲੀ ਦਲ ਦੀਆਂ ਵੀ ਕਾਫੀ ਜ਼ਿਆਦਾ ਸਾਨੂੰ ਕਲੀਅਰ ਹੋਣਗੀਆਂ। ਸੋ ਫਿਲਹਾਲ ਭਾਸਕਰ ਸਾਹਿਬ ਬਹੁਤ ਬਹੁਤ ਧੰਨਵਾਦ। ਬਿਲਕੁਲ ਤਾਜ਼ੇ ਅਪਡੇਟ ਦੇ ਨਾਲ ਅਸੀਂ ਹਾਜ਼ਰ ਹੋਵਾਂਗੇ ਜਿੱਦਾਂ ਹੀ ਸੂਚੀ ਆਈ। ਅਗਰ ਅੱਜ ਸੂਚੀ ਆਉਂਦੀ ਹੈ ਤੇ ਅਸੀਂ ਜ਼ਰੂਰ ਸ਼ਾਮ ਨੂੰ ਵੀ ਲਾਈਵ ਹੋ ਕੇ ਇੱਕ ਵਾਰੀ ਜਿਹੜੀ ਫਰੈਸ਼ ਸੂਚੀ congress ਦੀ ਲਿਸਟ ਹੋਏਗੀ ਉਹਦਾ ਅਸੀਂ ਐਨਾਲਿਸਿਸ ਕਰਾਂਗੇ। ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ, ਉਹਨਾਂ ਦੇ ਹਰ ਪੱਖ ਦਾ ਸਵਾਗਤ ਹੈ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ, ਤੁਹਾਡਾ ਪੱਖ ਵੀ ਅਸੀਂ ਅੱਗੇ ਵਧਾਵਾਂਗੇ। ਬਹੁਤ ਧੰਨਵਾਦ ਸਰ।
ਧੰਨਵਾਦ ਜੀ।